ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਦੇਰ ਬਾਅਦ ਕਰਨ ਲੱਗੇ ਹਾਂ ਲਾਈਵ ਸ਼ੁਰੂ। ਸੋ ਸਾਰੇ ਭੈਣ ਭਰਾਵਾਂ ਨੂੰ ਆਪਾਂ ਇਹੀ ਰਿਕੁਐਸਟ ਕਰਾਂਗੇ ਵੀ ਜਲਦੀ ਜਲਦੀ ਸਾਰੇ ਭੈਣ ਭਰਾ ਆ ਜਾਣਗੇ। ਜੀ ਕੈਮਰੇ ਦੀ ਥੋੜੀ ਸੈਟਿੰਗ ਹੋਣ ਵਾਲੀ ਆ। ਤੇ ਲਾਈਵ ਜਿਹੜਾ ਅੱਜ ਆਪਾਂ ਕਰਨ ਲੱਗੇ ਆ, ਇਹ ਜ਼ਰੂਰੀ ਵੀ ਸੀਗਾ, ਕਿਉਂਕਿ ਕਈ ਭੈਣ ਭਰਾ ਜਦੋਂ ਸਵਾਲ ਜਵਾਬ ਕਰਦੇ ਨੇ, ਉਹਨਾਂ ਦੇ ਜਵਾਬ ਕਈਆਂ ਦੇ ਲਾਈਵ ਦੇਣੇ ਵੀ ਬਹੁਤ ਜ਼ਰੂਰੀ ਹੋ ਗਏ ਸੀਗੇ। ਸੋ ਇਸ ਕਰਕੇ ਆਪਾਂ ਇਹ ਲਾਈਵ ਸ਼ੁਰੂ ਕੀਤਾ ਅੱਜ, ਕਿਉਂਕਿ ਟਾਈਮ ਨਹੀਂ ਲੱਗਦਾ ਪਿਆ ਵੀਡੀਓ ਬਣਾਉਣ ਦਾ ਵੀ। ਜਿਵੇਂ ਭੈਣ ਭਰਾ ਕਈ ਵੇਖਦੇ ਨੇ ਵੀ ਵੀਡੀਓ ਆ ਨਹੀਂ ਰਹੀਆਂ ਮੈਡਮ ਤੁਹਾਡੀਆਂ ਲਗਾਤਾਰ। ਸੋ ਉਹ ਵੀਡੀਓ ਜਿਹੜੀਆਂ ਬਣਾਉਣ ਦਾ ਟਾਈਮ ਹੋਣਾ ਚਾਹੀਦਾ, ਕਿਉਂਕਿ ਵੀਡੀਓ ਨੂੰ ਟਾਈਮ ਬਹੁਤ ਲੱਗਦਾ। ਤੇ ਸਾਡੇ ਕੋਲ ਜਿਹੜਾ ਟਾਈਮ ਅਜੇ ਥੋੜਾ ਘੱਟ ਆ। ਜਿਵੇਂ ਤੁਹਾਨੂੰ ਪਤਾ ਵਾ ਵੀ ਸਾਰੇ ਭੈਣ ਭਰਾ ਤੁਸੀਂ ਰਿਕੁਐਸਟ ਕਰਵਾ ਕੇ ਪਹਿਲਾਂ ਮੈਨੂੰ ਮੈਨੂੰ ਕਹਿ ਸਕਦੀ ਆ ਵੀ ਇਹ ਕੰਮ ਵੱਲ ਲਾਇਆ ਤੁਸੀਂ, ਵੀ ਜਿਹੜਾ ਆਪਾਂ ਡਿਲੀਵਰੀ ਕਰਦੇ ਆ ਅਚਾਰ ਦੀ, ਪੰਜੀਰੀ ਦੀ। ਸੋ ਹੋਰ ਵੀ ਉਹਦੇ ਨਾਲ ਆਪਣਾ ਕਈ ਸਮਾਨ ਜਿਹੜਾ ਹੌਲੀ ਹੌਲੀ ਵੱਧਦਾ ਵੱਧਦਾ ਵੱਧ ਵੱਧ ਗਿਆ। ਸੋ ਉਹ ਕੰਮ ਜਿਹੜਾ ਥੋੜਾ ਇਕੱਲੀ ਨੂੰ ਜ਼ਿਆਦਾ ਲੱਗਦਾ, ਇਸ ਕਰਕੇ ਮੈਂ ਬਿਜੀ ਰਹਿੰਦੀ ਆ। ਜਿਵੇਂ ਹੁਣ ਤੁਹਾਨੂੰ ਪਤਾ ਸਰਦੀਆਂ ਆ ਗਈਆਂ, ਸਰਦੀ ਦੇ ਵਿੱਚ ਪੰਜੀਰੀਆਂ ਦਾ ਜ਼ਿਆਦਾ ਜਿਹੜਾ ਵਾ ਉਹ ਕੰਮ ਚੱਲ ਰਿਹਾ। ਪਰ ਉਹਦੇ ਨਾਲ ਨਾਲ ਆਪਣਾ ਜਿਹੜਾ ਇਹ ਮੇਨ ਸੀਗਾ ਆਪਣਾ YouTube ਦਾ, ਇਹ ਥੋੜਾ ਜਿਹਾ ਆਪਾਂ ਇਹਦੇ ਬਸ ਹਟ ਗਏ ਸੀਗੇ ਤੇ ਬਿਜੀ ਹੋਣ ਕਰਕੇ। ਪਰ ਅੱਜ ਜਿਵੇਂ YouTube ਵੱਲੋਂ ਕਹਿ ਦੋ ਵੀ ਸਾਨੂੰ ਇਹ ਜਿਹੜਾ ਜ਼ਰੂਰੀ ਸੀਗਾ ਵੀ ਲਾਈਵ ਕਰਨਾ। ਸੋ ਲਾਈਵ ਦੇ ਵਿੱਚ ਆਪਾਂ ਜਿਹੜੀਆਂ ਗੱਲਾਂ ਬਾਤਾਂ ਕਰਾਂਗੇ, ਜਿਹੜੇ ਵੀ ਤੁਸੀਂ ਸਵਾਲ ਪੁੱਛੋਗੇ ਉਹਨਾਂ ਦੇ ਆਪਾਂ ਤੁਹਾਨੂੰ ਜਵਾਬ ਦੇਵਾਂਗੇ। ਵੀ ਜੋ ਤੁਹਾਨੂੰ ਕਈ ਜਿਹੜੇ ਆਰਡਰ ਦੇਣ ਲੱਗੇ ਨਾ ਬਹੁਤ ਟਾਈਮ ਲੈਂਦੇ ਨੇ, ਸਵਾਲ ਜਵਾਬ ਬਹੁਤ ਕਰਦੇ ਨੇ। ਜਿਨ੍ਹਾਂ ਨੇ ਸਵਾਲ ਜਵਾਬ ਅੱਜ ਕਰਨੇ ਲਾਈਵ 'ਚ, ਤੁਸੀਂ ਸਾਨੂੰ ਸਵਾਲ ਜਵਾਬ ਕਰਕੇ ਕੋਈ ਵੀ ਆਪਣਾ ਸਵਾਲ ਕਰ ਸਕਦੇ ਹੋ, ਉਹਦਾ ਆਪਾਂ ਜਵਾਬ ਦੇਵਾਂਗੇ। ਤੇ ਜਿਹੜੇ ਟਾਈਮ ਜ਼ਿਆਦਾ ਚੱਕਦੇ ਨੇ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਵੀ ਜਦੋਂ ਆਰਡਰ ਦੇਣਾ, ਆਪਾਂ ਹੁਣ ਕੋਈ ਵੀ ਚੀਜ਼ ਬਣਾਉਂਦੇ ਹਾਂ ਜੀ, ਅਚਾਰ ਬਣਾਉਂਦੇ ਲਸਣ ਦਾ, ਲਸਣ ਦੇ ਤੁਹਾਨੂੰ ਪਤਾ ਸਾਰਿਆਂ ਨੂੰ ਹੀ ਪਤਾ ਵਾ, ਜਿਹੜੇ ਪੁਰਾਣੇ ਹੋਣਗੇ, ਜਿਹੜੇ ਨਾਨੀਆਂ ਦਾਦੀਆਂ ਤੋਂ ਗੱਲਾਂ ਸੁਣਦੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਵੀ ਕਿਵੇਂ ਜਿਹੜਾ ਅਚਾਰ ਆ ਇਹ ਜਿਹੜਾ ਅਸਰ ਕਰਦਾ ਆਪਣੀ ਸਰੀਰ ਤੇ, ਕੀ ਫਾਇਦੇ ਨੇ ਇਹਦੇ, ਯਾਨੀ ਕਿ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਆਪਾਂ ਜਦੋਂ ਉਹਦੇ ਫਾਇਦੇ ਦੱਸਦੇ ਆ ਵੀ ਮੰਨ ਲਓ ਗੋਡੇ ਦੁਖਦੇ ਆ ਜਾਂ ਹਾਰਟ ਅਟੈਕ ਨਹੀਂ ਆਉਂਦਾ ਜਾਂ ਕਿੱਦਾਂ ਵੀ ਇਹੋ ਜਿਹੀ ਪ੍ਰੋਬਲਮ ਜਿਹੜੀ ਆ, ਉਹ ਆਪਾਂ ਇੱਕ ਡਾਈਟ ਦੇ ਵਿੱਚ ਉਹਦਾ ਇਸਤੇਮਾਲ ਕਰਦੇ ਰਹੀਏ ਲਗਾਤਾਰ ਤੇ ਫਰਕ ਪੈਂਦਾ। ਪਰ ਸਾਡੇ ਕੋਲ ਕੀ ਜਵਾਬ ਪਹਿਲਾਂ ਸਵਾਲ ਆਉਂਦਾ ਕਿ ਮੈਡਮ ਸਾਨੂੰ ਗਰੰਟੀ ਦਿਓ ਜੀ, ਤੁਸੀਂ ਕਹਿ ਦਿੰਦੇ ਹੋ ਗੋਡੇ ਦੁਖਣੇ ਹਟ ਜਾਣਗੇ, ਚਾਹੇ ਆਹ ਪ੍ਰੋਬਲਮ ਹਟ ਜਾਊ, ਸਾਨੂੰ ਗਰੰਟੀ ਦਿਓ। ਇੱਕ ਮੈਡਮ ਮੇਰੇ ਕੋਲ ਕੱਲ੍ਹ ਆਏ ਸੀਗੇ, ਉਹ ਕਹਿੰਦੇ ਤੁਸੀਂ ਬਾਂਸ ਦਾ ਮੁਰੱਬੇ ਦਾ ਕਿਹਾ ਵਾ, ਅਚਾਰ ਦਾ ਕਿਹਾ ਵਾ ਵੀ ਗੋਡੇ ਨਹੀਂ ਦੁਖਣਗੇ, ਹੱਡੀਆਂ ਮਜ਼ਬੂਤ ਹੋਣਗੀਆਂ, ਤੇ ਮੇਰੇ ਗੋਡੇ ਬਹੁਤ ਦੁਖਦੇ ਆ, ਠੀਕ ਹੋ ਜਾਣਗੇ। ਮੈਂ ਕਿਹਾ ਵੀ ਆਂਟੀ ਇਹਨੂੰ ਤੁਸੀਂ ਡਾਈਟ ਦੇ ਵਿੱਚ ਸ਼ਾਮਲ ਕਰੋ ਆਪਣੀ 'ਚ, ਲਗਾਤਾਰ ਇਹਨੂੰ ਖਾ ਕੇ ਦੇਖੋ, ਥੋੜਾ ਫਰਕ ਪਊਗਾ, ਜਿਵੇਂ ਤੁਹਾਡੀ ਪ੍ਰੋਬਲਮ ਬਹੁਤ ਪੁਰਾਣੀ ਹੈ। ਕਹਿੰਦੇ ਮੈਂ ਨਾ ਵੀ ਬਹੁਤ ਇੰਜੈਕਸ਼ਨ ਵੀ ਲਵਾ ਚੁੱਕੀ ਹਾਂ, ਮੈਂ ਬਹੁਤ ਦਵਾਈਆਂ ਲੈ ਚੁੱਕੀ ਹਾਂ, ਪਰ ਮੇਰੇ ਠੀਕ ਨਹੀਂ ਹੋਏ, ਮੈਂ ਬੜੇ ਡਾਕਟਰਾਂ ਕੋਲ ਜਾ ਚੁੱਕੀ, ਹੁਣ ਤੁਸੀਂ ਗਰੰਟੀ ਦਿਓ। ਦੇਖੋ ਡਾਕਟਰਾਂ ਕੋਲ ਇੰਨੀ ਦਵਾਈ ਖਾਧੀ ਆ ਤੁਸੀਂ, ਉਹਨਾਂ ਕੋਲ ਤੁਸੀਂ ਗਰੰਟੀ ਨਹੀਂ ਮੰਗੀ ਹੋਣੀ ਤੇ ਮੇਰੇ ਕੋਲ ਤੁਸੀਂ ਇੱਕ ਜਿਹੜਾ ਇਹ ਸੱਤ ਸੌ ਰੁਪਏ ਕਿੱਲੋ ਵਾਲਾ ਮੁਰੱਬਾ ਚਾਹੇ ਕੋਈ ਵੀ ਅਚਾਰ ਆ ਮੰਗਾ ਕੇ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਗਰੰਟੀ ਦਿਓ ਮੈਨੂੰ ਤੇ ਮੈਂ ਫਿਰ ਮੰਗਾਵਾਂਗੀ। ਤੇ ਆਪਾਂ ਵੀ ਜਿਹੜੀ ਐ ਝੂਠੀ ਗੱਲ ਕੋਈ ਨਹੀਂ ਕਰਦੇ, ਆਪਾਂ ਨੂੰ ਕਹਿੰਦੇ ਆ ਵੀ ਨਹੀਂ ਜੀ, ਤੁਸੀਂ ਖਾ ਕੇ ਉਹਦਾ ਅਸਰ ਵੇਖ ਸਕਦੇ ਹੋ, ਕਿਉਂਕਿ ਕਿਸੇ ਦੀ ਬਾਡੀ ਨੂੰ ਜਿਹੜਾ ਪੰਦਰਾਂ ਦਿਨਾਂ 'ਚ ਹੀ ਫਰਕ ਪੈ ਜਾਣਾ, ਕਿਸੇ ਦੀ ਨੂੰ ਦੋ ਮਹੀਨੇ ਲੱਗ ਜਾਣੇ, ਕਿਸੇ ਦੀ ਨੂੰ ਸਾਲ ਵੀ ਲੱਗ ਸਕਦਾ ਵਾ ਉਸ ਚੀਜ਼ ਦਾ, ਕਿਉਂਕਿ ਦੇਸੀ ਚੀਜ਼ ਹੁੰਦੀ ਹੈ ਨਾ। ਤੇ ਫਿਰ ਗਰੰਟੀ ਮੰਗਦੇ ਨੇ ਸਿਰਫ ਉਹ ਇੱਕ ਅੱਧਾ ਕਿੱਲੋ ਚੀਜ਼ ਚਾਹੇ ਕਿੱਲੋ ਚੀਜ਼ ਮੰਗਾ ਕੇ, ਉਹਦੇ ਨਾਲ ਆਪਾਂ ਸਾਫ਼ ਹੀ ਕਹਿ ਦਿੰਦੇ ਆ ਵੀ ਨਹੀਂ ਜੀ, ਕੋਈ ਫਰਕ ਨਹੀਂ ਪੈਣਾ। ਜੇ ਤੁਸੀਂ ਪੰਜੀਰੀ ਅੱਧਾ ਕਿੱਲੋ ਕਿੱਲੋ ਖਾ ਕੇ ਕਹੋਗੇ ਵੀ ਸਾਡੀਆਂ ਜਿਹੜੀਆਂ ਹੱਡੀਆਂ ਮਜ਼ਬੂਤ ਹੋ ਜਾਣ, ਕਦੋਂ ਦੀ ਪ੍ਰੋਬਲਮ ਹੋਈ ਹੁੰਦੀ ਹੈ, ਤੇ ਫਿਰ ਉਹਨੂੰ ਅਸੀਂ ਅੱਧਾ ਕਿੱਲੋ ਚੀਜ਼ ਖਾ ਕੇ, ਕਿੱਲੋ ਚੀਜ਼ ਖਾ ਕੇ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ? ਦਸਾਂ ਪੰਦਰਾਂ ਦਿਨਾਂ 'ਚ, ਮਹੀਨੇ 'ਚ ਕਿਵੇਂ ਠੀਕ ਕਰ ਲਾਂਗੇ? ਹੁਣ ਜਿਵੇਂ ਆਪਾਂ ਰੋਟੀ ਖਾਂਦੇ ਹਾਂ ਜੀ, ਕਹਿੰਦੇ ਭੁੱਖ ਮਿਟ ਜਾਊਗੀ ਰੋਟੀ ਖਾ ਲਓ, ਤੇ ਉਹ ਫਿਰ ਮਿਟਦੀ ਕਿਉਂ ਨਹੀਂ ਜੀ ਭੁੱਖ? ਅੱਧੇ ਘੰਟੇ ਘੰਟੇ ਤੱਕ ਆਪਾਂ ਨੂੰ ਫਿਰ ਲੱਗ ਜਾਂਦੀ ਹੈ। ਫਿਰ ਉਹਦੀ ਤਾਂ ਆਪਾਂ ਗਰੰਟੀ ਕਿਸੇ ਤੋਂ ਨਹੀਂ ਲੈਂਦੇ ਵੀ ਜੇ ਆਪਾਂ ਪਈ ਰੋਟੀ ਖਾ ਲਈਏ ਪੱਕੀ ਭੁੱਖ ਮਿ- ਨਹੀਂ ਮਿਟਦੀ ਹੈਗੀ। ਇਹ ਜਿਹੜੀ ਪ੍ਰੋਬਲਮ ਆ, ਜਿਵੇਂ ਹੁਣ ਤੁਸੀਂ ਦਵਾਈ ਖਾਂਦੇ ਹੋ, ਉਹ ਵੀ ਓਨਾ ਚਿਰ ਹੀ ਠੀਕ ਰਹਿੰਦਾ ਜਿੰਨਾ ਚਿਰ ਤੁਸੀਂ ਦਵਾਈ ਖਾਂਦੇ ਹੋ। ਉਸ ਤੋਂ ਬਾਅਦ ਜਦੋਂ ਫਿਰ ਦਵਾਈ ਛੱਡ ਦਿੰਦੇ ਹੋ, ਫਿਰ ਤੁਹਾਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਆ। ਪਰ ਇਹ ਦੇਸੀ ਚੀਜ਼ ਦਾ ਇਹ ਹੁੰਦਾ ਵਾ ਵੀ ਤੁਸੀਂ ਇਹਨੂੰ ਲਗਾਤਾਰ ਖਾਂਦੇ ਰਹੋ, ਹੌਲੀ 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 ਇਹਨੇ ਹੱਡੀਆਂ 'ਚ ਜਿਹੜੀ ਵੀ ਪ੍ਰੋਬਲਮ ਲੱਗੀ ਹੋਈ ਹੈ ਤੁਹਾਡੀ, ਉਹ ਹੌਲੀ ਹੌਲੀ ਠੀਕ ਕਰਨੀ ਆ। ਸੋ ਇਸ ਚੀਜ਼ ਦੀ ਗਰੰਟੀ ਨਾ ਲਿਆ ਕਰੋ ਕਿ ਮੈਡਮ ਆਹ ਚੀਜ਼ ਖਾਧਿਆਂ ਐਂ ਹੋ ਜਾਂਦਾ, ਐਂ ਹੋ ਜਾਂਦਾ। ਜਿਹਨੂੰ ਨੌਲੇਜ ਹੈ ਨਾ, ਉਹ ਇਹ ਸਵਾਲ ਨਹੀਂ ਕਰਦਾ, ਕਿਉਂਕਿ ਜਿਵੇਂ ਆਪਾਂ ਦੇਸੀ ਘਿਓ ਖਾਂਦੇ ਹਾਂ, ਦੋ ਦਿਨ ਖਾ ਕੇ, ਚਾਰ ਦਿਨ ਖਾ ਕੇ ਆਪਾਂ ਨੂੰ ਨਹੀਂ ਪਤਾ ਲੱਗੂਗਾ। ਉਹਨੂੰ ਆਪਾਂ ਲਗਾਤਾਰ ਖਾਂਦੇ ਰਵਾਂਗੇ ਨਾ, ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਹਾਂ, ਦੇਸੀ ਘਿਓ ਦਾ ਆਪਣੇ ਸਰੀਰ ਦੇ ਉੱਤੇ ਅਸਰ ਹੋ ਰਿਹਾ। ਸੋ ਇਸੇ ਤਰ੍ਹਾਂ ਕੋਈ ਵੀ ਚੀਜ਼ ਤੁਸੀਂ ਮੰਗਾਉਂਦੇ ਹੋ ਤੇ ਉਹਦੀ ਗਰੰਟੀ ਘੱਟ ਮੰਗਿਆ ਕਰੋ। ਆਪਾਂ ਚੀਜ਼ ਹੀ ਉਹ ਲੈ ਕੇ ਆਉਂਦੇ ਹਾਂ ਜਿਹਦੇ ਫਾਇਦੇ ਹੁੰਦੇ ਆ। ਆਪਾਂ ਐਂ ਜਣੀ ਖਣੀ ਚੀਜ਼ ਨਹੀਂ ਲੈ ਕੇ ਆਉਂਦੇ। ਕਈ ਬਹੁਤ ਪੁੱਛਦੇ ਨੇ ਕਿ ਮੈਡਮ ਆਹ ਚੀਜ਼ ਵੀ ਸੇਲ ਕਰੋ, ਆਹ ਵੀ ਕਰੋ। ਨਹੀਂ, ਜਿਹੜੀ ਚੀਜ਼ ਦਾ ਮੈਨੂੰ ਪਤਾ ਵਾ ਵੀ ਕਿਸੇ ਨੂੰ ਫਾਇਦਾ ਵਾ, ਆਪਾਂ ਉਹੀ ਚੀਜ਼ ਜਿਹੜੀ ਲੈ ਕੇ ਆਉਂਦੇ ਆ। ਕੋਈ ਵੀ ਚਟਕਾਰੇ ਵਾਲੀ ਚੀਜ਼ ਹੋਰ ਨਹੀਂ ਆਪਾਂ ਲੈ ਕੇ ਆਉਂਦੇ। ਜੋ ਆਪਾਂ ਘਰੇ ਸਾਫ਼ ਸੁਥਰਾ ਬਣਾ ਸਕਦੇ ਹਾਂ, ਉਹ ਜਿਹੜਾ ਆਪਾਂ ਲੈ ਕੇ ਆਉਂਦੇ ਹਾਂ। ਸੋ ਜੇ ਕਿਸੇ ਨੇ ਮੰਗਵਾਉਣਾ ਹੋਵੇ ਤੇ ਪਲੀਜ਼ ਗਰੰਟੀ ਨਾ ਲਿਆ ਕਰੋ, ਸਵਾਲ ਜਵਾਬ ਨਾ ਇੰਨੇ ਕਰਿਆ ਕਰੋ। ਜੇ ਤੁਹਾਨੂੰ ਯਕੀਨ ਆਉਂਦਾ, ਆਪਾਂ ਹਮੇਸ਼ਾ ਜੇ ਕਿਸੇ ਨੂੰ ਨਹੀਂ ਯਕੀਨ ਮੇਰੇ ਤੇ, ਤਾਂ ਮੈਂ ਉਹਨੂੰ ਕਹਿੰਦੀ ਨਹੀਂ ਭਾਈ ਜੀ, ਤੁਸੀਂ ਮੈਨੂੰ ਆਰਡਰ ਨਾ ਦਿਓ, ਤੁਸੀਂ ਪਹਿਲਾਂ ਹਫ਼ਤਾ ਦਸ ਦਿਨ ਮੇਰੇ ਚੈਨਲ ਤੇ ਸਾਰੀਆਂ ਵੀਡੀਓ ਦੇਖੋ। ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਵੀ ਇਹ ਸਹੀ ਚੀਜ਼ ਆ, ਚਾਹੇ ਸਾਫ਼ ਸੁਥਰੀ ਚੀਜ਼ ਬਣਾਉਂਦੇ ਆ, ਚਾਹੇ ਸਹੀ ਬੋਲ ਰਹੇ ਨੇ, ਚਾਹੇ ਧੋਖਾ ਨਹੀਂ ਕਰਨਗੇ, ਫਿਰ ਤੁਸੀਂ ਸਾਨੂੰ ਆਰਡਰ ਦਿਓ, ਉੱਦਾਂ ਤੁਸੀਂ ਆਰਡਰ ਨਾ ਦਿਓ। ਸੋ ਕਾਫੀ ਭੈਣ ਭਰਾ ਮੈਨੂੰ ਲੱਗਦਾ ਆਪਣੇ ਜੁੜ ਗਏ ਆ ਤੇ ਉਹਨਾਂ ਸਾਰਿਆਂ ਦਾ ਸਵਾਗਤ ਆ ਜੀ ਲਾਈਵ ਦੇ ਵਿੱਚ। ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਲਾਈਵ ਦੇ ਵਿੱਚ ਆਏ ਹੋ। ਸੋ ਇਦਾਂ ਹੀ ਪਿਆਰ ਦਿੰਦੇ ਰਿਹਾ ਕਰੋ, ਕਿਉਂਕਿ ਆਪਾਂ ਲਾਈਵ ਇੱਕ ਦੋ ਹੁਣ ਲਗਾਤਾਰ ਹੀ ਕਰਾਂਗੇ। ਹੋ ਸਕਦਾ ਆਪਾਂ ਸ਼ਾਮ ਨੂੰ ਫਿਰ ਲਾਈਵ ਹੋਵਾਂਗੇ। ਤੇ ਇਹ ਆਪਣਾ ਕਹਿ ਸਕਦੇ ਹਾਂ ਸਾਡੇ YouTube ਦੀ ਜਿਹੜੀ ਰਿਕੁਆਇਰਮੈਂਟ ਸੀਗੀ ਵੀ ਹਾਂ ਇਹ ਲਾਈਵ ਜ਼ਰੂਰ ਹੋਵੋ ਤੁਸੀਂ। ਸੋ ਜਿਹੜੇ ਵੀ ਭੈਣ ਭਰਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਸਲੀਨ ਕੌਰ ਜੀ ਪੁੱਛਦੇ ਨੇ ਤੁਸੀਂ ਅਚ- ਅਚਾਰ ਦਾ ਰੇਟ। ਦੇਖੋ ਮੈਡਮ, ਅਚਾਰ ਦਾ ਰੇਟ ਕਈ ਭੈਣਾਂ ਇਹ ਵੀ ਬਹੁਤ ਸਵਾਲ ਕਰਦੀਆਂ ਕਿ ਤੁਸੀਂ ਅਚਾਰ ਦਾ ਰੇਟ ਨਾ ਜਦੋਂ ਵੀਡੀਓ ਬਣਾਉਂਦੇ ਹੋ ਨਾਲ ਹੀ ਬੋਲ ਦਿਆ ਕਰੋ। ਮੈਂ ਅਚਾਰ ਪੁਰਾਣੇ ਨਹੀਂ ਬਣਾ ਕੇ ਰੱਖਦੀ, ਪਹਿਲੀ ਗੱਲ ਤੇ ਇਹ ਹੈ।
ਜਿਹੜਾ ਅੰਬ ਦਾ ਵਾ, ਜਿਵੇਂ ਆਊਟ ਸੀਜ਼ਨ ਆਉਣਾ, ਹੁਣ ਅੰਬ ਦਾ ਜਿਹੜਾ ਸੀਜ਼ਨ ਸੀਗਾ ਉਦੋਂ ਆਪਾਂ ਅੰਬ ਦਾ ਅਚਾਰ ਬਣਾ ਕੇ ਰੱਖ ਲਿਆ। ਜਿਹੜੇ ਸੀਜ਼ਨਲ ਅਚਾਰ ਨੇ ਨਾ, ਉਹਨਾਂ ਦੇ ਰੇਟ ਜਿਹੜੇ ਵੱਧਦੇ ਘਟਦੇ ਰਹਿੰਦੇ। ਹੁਣ ਮੈਂ ਕਹਾਂ ਪੰਜ ਸੌ ਰੁਪਏ ਕਿੱਲੋ ਆ ਤੇ ਫਿਰ ਮੈਨੂੰ ਉਹ ਜਿਹੜੀ ਚੀਜ਼ ਸਸਤੀ ਮਿਲ ਜੇ ਤੇ ਉਹ ਮੈਨੂੰ ਚਾਰ ਸੌ ਰੁਪਏ ਵੀ ਸੇਲ ਕਰਨੀ ਪੈਂਦੀ ਆ। ਸੋ ਇਸ ਕਰਕੇ ਮੈਂ ਪੱਕਾ ਰੇਟ ਨਹੀਂ ਦੱਸ ਸਕਦੀ, ਨਾ ਵੀਡੀਓ ਦੇ ਵਿੱਚ ਦੱਸ ਸਕਦੇ, ਨਾ ਆਪਾਂ ਇੱਦਾਂ ਦੱਸ ਸਕਦੇ ਹਾਂ, ਕਿਉਂਕਿ ਲਾਈਵ ਜਿਹੜਾ ਬਾਅਦ 'ਚ ਵੀ ਚੱਲਦਾ ਰਹਿਣਾ। ਲਾਈਵ 'ਚ ਮੈਂ ਦੱਸਾਂਗੀ ਪੰਜ ਸੌ ਰੁਪਏ ਕਿੱਲੋ ਅੰਬ ਦਾ ਅਚਾਰ ਆ, ਚਾਹੇ ਚਾਰ ਸੌ ਰੁਪਏ ਕਿੱਲੋ ਇਸ ਚੀਜ਼ ਦਾ ਅਚਾਰ ਆ, ਤੇ ਇਹ ਲਾਈਵ ਨੇ ਜਿਹੜਾ YouTube ਤੇ ਚੱਲਦੇ ਰਹਿਣਾ। ਫਿਰ ਇਸ ਚੀਜ਼ ਦੀ ਵੀ ਖਿੱਚਾਤਾਨੀ ਹੁੰਦੀ ਰਹਿੰਦੀ ਹੈ ਕਿ ਮੈਡਮ ਤੁਸੀਂ ਤਾਂ ਆਪਣੀ ਵੀਡੀਓ 'ਚ ਇੰਨਾ ਰੇਟ ਬੋਲਿਆ ਸੀਗਾ, ਹੁਣ ਤੁਸੀਂ ਇੰਨਾ ਰੇਟ ਕਿਉਂ। ਜਦੋਂ ਮਹਿੰਗੀ ਚੀਜ਼ ਮਿਲਦੀ। ਹੁਣ ਲਸਣ ਦਾ ਅਚਾਰ ਆਪਾਂ ਸਟਾਰਟ ਕੀਤਾ ਸੀ ਪੰਜ ਸੌ ਰੁਪਏ ਕਿੱਲੋ, ਉਦੋਂ ਸਸਤਾ ਮਿਲਦਾ ਸੀ ਸਾਨੂੰ ਲਸਣ। ਹੁਣ ਲਸਣ ਹੀ ਜਿਹੜਾ ਵਾ ਉਹ ਆਪਾਂ ਨੂੰ ਪੰਜ ਸੌ ਰੁਪਏ ਕਿੱਲੋ ਮਿਲ ਰਿਹਾ ਵਾ ਕੱਚਾ, ਤੇ ਫਿਰ ਉਹਦਾ ਆਪਾਂ ਲਿਆ ਕੇ ਅਚਾਰ ਤਿਆਰ ਕਰਨਾ ਵਾ, ਉਹਦੀ ਮਿਹਨਤ ਸਾਰੀ, ਫਿਰ ਉਸ ਚੀਜ਼ ਦਾ ਜਿਹੜਾ ਰੇਟ ਵੀ ਆਪਾਂ ਨੂੰ, ਕਿਉਂਕਿ ਆਪਾਂ ਜਿਹੜਾ ਹਮੇਸ਼ਾ ਕਹਿੰਦੇ ਵੀ ਸਾਫ਼ ਸੁਥਰਾ ਤੇ ਮਿਹਨਤ ਦਾ ਆਪਾਂ ਜਿਹੜਾ ਮੁੱਲ ਲੈ ਰਹੇ ਹਾਂ। ਪੰਜ ਸੌ ਰੁਪਏ ਕਿੱਲੋ ਤੇ ਆਮ ਹੀ ਤੁਹਾਨੂੰ ਲਸਣ ਮਿਲਦਾ ਪਿਆ ਵਾ, ਤੇ ਜਿਹੜਾ ਰੇਟ ਆ ਇਸ ਕਰਕੇ ਨਹੀਂ ਮੈਡਮ ਮੈਂ ਤੁਹਾਨੂੰ ਦੱਸ ਸਕਦੀ। ਤੁਸੀਂ ਜਿਸ ਕਿਸੇ ਨੇ ਮੰਗਵਾਉਣਾ ਹੋਵੇ ਤੇ ਪਲੀਜ਼ ਆਪਾਂ ਫੋਨ ਨੰਬਰ ਹਰ ਵੀਡੀਓ 'ਚ ਦਿੱਤਾ ਹੋਇਆ ਵਾ, ਤੁਸੀਂ ਉੱਤੇ ਫੋਨ ਕਰਕੇ ਤੇ ਸਾਡੇ ਕੋਲ ਆਪਣਾ ਰੇਟ ਅਚਾਰ ਦਾ ਕੋਈ ਵੀ ਪੁੱਛ ਸਕਦੇ। ਬਾਕੀ ਇੱਕ ਹੋਰ ਮੈਂ ਕੋਸ਼ਿਸ਼ ਕਰੂੰਗੀ ਇਸ ਸਾਲ ਕਿ ਇੱਕ ਲਿਸਟ ਤਿਆਰ ਕੀਤੀ ਜਾਵੇ। ਸਟਾਰਟਿੰਗ 'ਚ ਕੀਤੀ ਸੀ, ਬਾਅਦ ਦੇ ਵਿੱਚ ਇੰਨਾ ਹੀ ਉਲਝ ਕੇ ਕੰਮ ਦੇ ਵਿੱਚ ਬਿਜੀ ਹੋ ਗਏ, ਚਾਹੇ ਜਿਹੜੀਆਂ ਚੀਜ਼ਾਂ ਕਹਿ ਸਕਦੇ ਵੱਧ ਗਈਆਂ, ਜਿਵੇਂ ਗਰਮ ਮਸਾਲਾ ਹੋ ਗਿਆ, ਦੇਗੀ ਮਿਰਚ ਹੋ ਗਈ, ਇਹ ਸਾਰਾ ਹਲਦੀ ਵਗੈਰਾ ਸਾਰੇ ਹੀ ਹੁਣ ਭੈਣ ਭਰਾ ਜਿਹੜਾ ਮੰਗਵਾਉਂਦੇ ਨੇ। ਇੱਥੋਂ ਤੱਕ ਕਿ ਹੁਣ ਜੀਰਾ ਜਵੈਣ ਵੀ ਮੰਗਵਾਉਂਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਅਸੀਂ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਜਿਹੜਾ ਸਮਾਨ ਆ ਉਹ ਵਰਤਦੇ ਆ। ਸੋ ਹੁਣ ਲਿਸਟ ਆਪਾਂ ਇੱਕ ਤਿਆਰ ਕਰਾਂਗੇ, ਉਹ ਲਿਸਟ ਜਿਹੜੀ ਆ ਉਹ ਹੋ ਸਕਦਾ ਜਦੋਂ ਕੋਈ ਵੀਡੀਓ ਬਣਾਵਾਂਗੇ ਉਹਦੇ ਵਿੱਚ ਪਾ ਸਕਦੇ ਹਾਂ, ਨਹੀਂ ਤੇ ਫਿਰ ਆਪਾਂ ਜਿਹੜਾ ਭੈਣ ਭਰਾ ਫੋਨ ਕਰੂਗਾ ਆਪਾਂ ਉਹਨੂੰ ਭੇਜ ਸਕਦੇ ਹਾਂ ਜੀ। ਸੋ ਅੱਗੇ ਹੈਗਾ ਜੀ।
ਨਿਹਾਲ ਨੀਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Jasmeer style, so nice of you ma'am.
Thank you. Punjabi boy ਜਿਹੜੇ।
Narinder Verma, Sat Sri ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਸਲੀਨ ਜੀ, ਫਿਰ ਅਚਾਰ ਦੀ ਕੁਆਲਿਟੀ ਕਹਿੰਦੇ ਸਾਨੂੰ ਦਿਖਾਓ, ਕਿਉਂਕਿ ਵੀਡੀਓ ਹੈਗੀਆਂ ਸਾਰੀਆਂ, ਸੋ ਉਹ 'ਚ ਦੇਖ ਸਕਦੇ।
ਅਚਾਰ ਦੀ ਕੁਆਲਿਟੀ ਤੁਸੀਂ ਦੇਖਣੀ ਹੈ ਜੀ। ਇਹ ਅਚਾਰ ਜਿਹੜੇ ਨਾ, ਨਾਲੇ ਤਾਂ ਮੇਰੀ ਵੀ ਦੇਖੋ ਉਸ ਚੀਜ਼ ਦੀ ਪ੍ਰਮੋਸ਼ਨ ਹੋ ਜਾਊਗੀ। ਮੈਂ ਇੱਕ ਵੀਡੀਓ ਤਿਆਰ ਕਰੂੰਗੀ, ਉਹਦੇ ਵਿੱਚ ਸਾਰੀ ਤੁਸੀਂ, ਵੈਸੇ ਮੈਂ ਇਕੱਲੇ ਇਕੱਲੇ ਅਚਾਰ ਦੀ ਵੀਡੀਓ ਪਾਈ ਹੋਈ ਆ। ਇੱਕ ਦੋ ਦਿਨ ਤੱਕ ਮੈਂ ਸਾਰੇ ਜਿਹੜੇ ਅਚਾਰਾਂ ਨੂੰ ਰੱਖ ਕੇ, ਜਿਵੇਂ ਆਪਾਂ ਪਹਿਲਾਂ ਵੀਡੀਓ ਬਣਾਈ ਸੀਗੀ ਤੇ ਸਾਰੇ ਭੈਣ ਭਰਾ ਬਹੁਤ ਖੁਸ਼ ਹੋਏ ਸੀਗੇ। ਸੋ ਜਿੰਨੇ ਆਪਣੇ ਕੋਲ ਅਚਾਰ ਤਿਆਰ ਨੇ ਉਹਨਾਂ ਸਾਰਿਆਂ ਦੀ ਆਪਾਂ ਵੀਡੀਓ ਤੁਹਾਨੂੰ ਦਿਖਾਵਾਂਗੇ, ਉਹਦੀ ਕੁਆਲਿਟੀ ਦਿਖਾਵਾਂਗੇ ਵੀ ਕਿਹੜੀ ਕਿਹੜੀ ਚੀਜ਼ ਆ ਸਾਡੇ ਕੋਲ। ਅੱਛਾ, ਕਈ ਭੈਣ ਭਰਾ ਇਹ ਕਹਿੰਦੇ ਨੇ ਕਿ ਮੈਡਮ ਅਸੀਂ ਕੋਲ ਆ ਕੇ ਅਚਾਰ ਟੇਸਟ ਕਰਕੇ ਲਵਾਂਗੇ। ਸੋ ਉਹਨਾਂ ਨੂੰ ਆਵੇ ਹੱਥ ਜੋੜ ਕੇ ਬੇਨਤੀ ਹੈ ਜੀ, ਉਹ ਇਸ ਕਰਕੇ ਕਿ ਮੈਂ ਇਕੱਲੀ ਆ, ਮੈਂ ਸਾਰਾ ਕੰਮ ਕਰਨਾ ਹੁੰਦਾ, ਕੋਈ ਵੀ ਭੈਣ ਭਰਾ ਆਵੇ ਉਹਨੂੰ ਅੱਧਾ ਘੰਟਾ ਘੰਟਾ ਦੇਣਾ ਹੀ ਪੈਂਦਾ, ਮੇਰਾ ਕੰਮ ਜਿਹੜਾ ਵਾ ਉਹ ਖਰਾਬ ਹੋ ਜਾਂਦਾ ਬਈ, ਯਾਨੀ ਕਿ ਲੇਟ ਹੋ ਜਾਂਦੀ ਮੈਂ ਆਪਣੇ ਕੰਮ ਤੋਂ।
ਸੋ ਇਸ ਕਰਕੇ ਪਲੀਜ਼ ਤੁਸੀਂ ਜੇ ਕਿਸੇ ਨੇ ਮੰਗਵਾਉਣਾ ਹੋਵੇ ਔਨਲਾਈਨ ਹੀ ਔਡਰ ਦਿਆ ਕਰੋ। ਜਿਹੜੇ ਘਰੇ ਆਉਣ ਦੀ ਭੈਣ ਭਰਾ ਕਹਿੰਦੇ ਨੇ ਨਾ, ਉਹ ਥੋੜ੍ਹਾ ਜਿਹਾ ਅਜੇ ਗੁਰੇਜ਼ ਕਰੋ। ਜਦੋਂ ਆਪਾਂ ਫ੍ਰੀ ਹੋਵਾਂਗੇ ਫਿਰ ਜ਼ਰੂਰ ਮੌਕਾ ਦੇਵਾਂਗੇ ਤੁਹਾਨੂੰ ਘਰੇ ਆਉਣ ਦਾ।
ਪੰਜਾਬੀ ਬੋਇਜ਼ ਕਹਿੰਦੇ ਵੀ ਕੋਈ ਤੁਸੀਂ ਅਚਾਰ ਬਣਾਉਂਦੇ ਹੋ, ਮੁਰੱਬਾ ਬਣਾਉਂਦੇ, ਪ੍ਰੀਜ਼ਰਵ ਕਰਨ ਦਾ ਤਰੀਕਾ ਦੱਸੋ। ਆਪਾਂ ਹਰ ਵੀਡੀਓ 'ਚ ਵੈਸੇ ਦੱਸਦੇ ਹਾਂ, ਕਹਿੰਦੇ ਦਸ ਦਿਨ ਚੂਲੀ ਲੱਗ ਜਾਂਦੀ।
ਦੇਖੋ ਜੀ, ਜੇ ਜੇ ਇਹ ਜਿਹੜੀ ਚੀਜ਼ ਹੈ, ਜਿਵੇਂ ਤੁਸੀਂ ਕਹਿੰਦੇ ਹੋ, ਇਹੋ ਜਿਹੀ ਚੀਜ਼ ਨਾ ਤਾਂ ਆਪਾਂ ਕੁਛ ਪਾਉਂਦੇ ਹੀ ਆ, ਹਨਾ। ਇਹੋ ਜਿਹਾ ਜੇ ਪਾਉਣਾ ਹੋਵੇ ਮੈਂ ਸਾਰਾ ਇਕੱਠਾ ਨਾ ਬਣਾ ਕੇ ਰੱਖ ਲਾਂ, ਜਦੋਂ ਪੱਚੀ ਰੁਪਏ ਕਿੱਲੋ ਚਾਹੇ ਮੈਨੂੰ ਸੌ ਰੁਪਏ ਕਿੱਲੋ ਜਦੋਂ ਲਸਣ ਮਿਲਦਾ, ਉਦੋਂ ਆਪਾਂ ਲਸਣ ਦਾ ਅਚਾਰ ਬਣਾ ਕੇ ਸਾਰਾ ਇਕੱਠਾ ਪਾ ਕੇ ਰੱਖ ਲਈਏ। ਆਪਾਂ ਇਹੋ ਜਿਹੀ ਚੀਜ਼ ਕੁਛ ਨਹੀਂ ਪਾਉਂਦੇ। ਜਿਹੜੀ ਚੀਜ਼ ਪਾਉਂਦੇ ਹਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਸਿਰਕਾ ਪਾਉਂਦੇ ਹਾਂ ਜੀ, ਹੋਰ ਆਪਾਂ ਇਹਦੇ ਵਿੱਚ ਕੁਛ ਵੀ ਨਹੀਂ ਪਾਉਂਦੇ। ਵੀ ਜੇ ਤੁਸੀਂ ਆਖੋ ਵੀ ਸਾਨੂੰ ਕੋਈ ਇਹੋ ਜਿਹੀ ਚੀਜ਼ ਦੱਸੋ ਜਿਹਦੇ ਨਾਲ ਅਚਾਰ ਲੰਬੇ ਟਾਈਮ ਤੱਕ ਨਹੀਂ, ਉਹਦੀ ਕੇਅਰ ਕਰੋ ਉਸ ਚੀਜ਼ ਦੀ ਜ਼ਰੂਰੀ। ਹੁਣ ਜਿਵੇਂ ਔਰਗੈਨਿਕ ਸਬਜ਼ੀਆਂ, ਦਵਾਈਆਂ ਵਾਲੀਆਂ ਸਬਜ਼ੀਆਂ ਵੀ ਹੁੰਦੀਆਂ ਨੇ, ਔਰਗੈਨਿਕ ਔਰਗੈਨਿਕ ਜਿਹੜੀ ਸਬਜ਼ੀ ਆ, ਚਾਹੇ ਉਹ ਵੀ ਕੋਈ ਵੀ ਤੁਸੀਂ ਬੂਟਾ ਵਾ ਕੁਛ ਵੀ ਲਾ ਰਹੇ ਹੋ, ਉਹਦੀ ਮਿਹਨਤ ਥੋੜ੍ਹੀ ਵੱਧ ਹੁੰਦੀ ਆ। ਸੋ ਇਸ ਅਚਾਰ ਦੀ ਜਿਹੜੀ ਆ ਇਹਦੀ ਥੋੜ੍ਹੀ ਜਿਹੀ ਕੀ ਕਹਿ ਸਕਦੇ ਆ, ਇਹਨੂੰ ਕੇਅਰ ਹੀ ਵੱਧ ਕਰਨੀ ਪੈਂਦੀ ਆ ਵੀ ਇਹਨੂੰ ਤੁਸੀਂ ਸਲਾਬੇ 'ਚ ਨਹੀਂ ਰੱਖਣਾ, ਧੁੱਪ ਲਵਾਉਂਦੇ ਰਹਿਣਾ ਲਗਾਤਾਰ, ਇਹਨੂੰ ਹਿਲਾਉਂਦੇ ਰਹਿਣਾ। ਐ ਨਹੀਂ ਵੀ ਰੱਖ ਕੇ ਅਸੀਂ ਦਸ ਦਿਨ ਉਹਨਾਂ ਨੂੰ ਚੈੱਕ ਹੀ ਨਹੀਂ ਕੀਤਾ। ਕੋਈ ਵੀ ਚੀਜ਼ ਆ, ਹੁਣ ਰੋਟੀ ਤਵੇ ਤੇ ਇੱਕ ਪਾਸੇ ਪਈ ਉਹ ਸੜ ਜਾਂਦੀ ਆ। ਸੋ ਇਸ ਕਰਕੇ ਇਹਨੂੰ ਲਗਾਤਾਰ ਤੁਹਾਨੂੰ ਚੈੱਕ ਕਰਨਾ ਪੈਂਦਾ ਵਾ, ਦੂਜੇ ਤੀਜੇ ਦਿਨ ਧੁੱਪ ਲਵਾਓ ਇਹਨੂੰ। ਫਿਰ ਜੇ ਤੁਹਾਨੂੰ ਲੱਗਦਾ ਕਿ ਮੌਸਮ ਜ਼ਿਆਦਾ ਖਰਾਬ ਆ, ਫਿਰ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਓ। ਜੇਕਰ ਇਹੋ ਜਿਹਾ ਕੁਛ ਨਹੀਂ ਕਰ ਸਕਦੇ ਤੇ ਫਿਰ ਤੁਸੀਂ ਬਾਜ਼ਾਰੋਂ ਪਤਾ ਕਰ ਸਕਦੇ ਹੋ ਵੀ ਕਿਹੜੇ ਪਾਊਡਰ ਵਗੈਰਾ ਕੁਛ ਉਹ ਪਾਉਂਦੇ ਨੇ, ਚਾਹੇ ਕੋਈ ਲਿਕੁਇਡ ਪਾਉਂਦੇ ਨੇ ਕਿ ਜਿਹਦੇ ਨਾਲ ਅਚਾਰ ਜਿਹੜਾ ਵਾ ਉਹ ਕੁਛ ਨਹੀਂ, ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਜਿਵੇਂ ਕਿ ਡੱਬਿਆਂ 'ਤੇ ਬੰਦ ਆਮ ਅਚਾਰ ਰਹਿੰਦਾ। ਸੋ ਆਪਣੇ ਕੋਲ ਇਹੋ ਜਿਹਾ ਕੋਈ ਨਹੀਂ ਹੈਗਾ ਚੀਜ਼ ਵੀ ਜਿਹੜੀ ਮੈਂ ਤੁਹਾਨੂੰ ਦੱਸ ਸਕਾਂ।
ਜਸਵੀਰ ਕੌਰ, ਅੰਬਾਲਾ ਸਿਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਸਵੀਰ ਕੌਰ ਜੀ। ਹੋਰ ਭੈਣ ਭਰਾ ਜਿਹੜੇ ਜਸਪ੍ਰੀਤ ਕੌਰ, ਭੁਪਿੰਦਰ ਕੌਰ ਰੋਪੜ ਤੋਂ ਕਹਿੰਦੇ ਸਤਿ ਸ਼੍ਰੀ ਅਕਾਲ ਦੀਦੀ ਭੈਣ ਜੀ, ਅਸੀਂ ਚਿੱਬੜਾਂ ਦਾ ਅਚਾਰ ਲਿਆ ਸੀ, ਬਹੁਤ ਟੇਸਟੀ ਲੱਗਾ।
ਚਿੱਬੜਾਂ ਦਾ ਅਚਾਰ ਲਿਆ, ਬਹੁਤ ਟੇਸਟੀ।
ਧੰਨਵਾਦ ਜੀ, ਤੁਸੀਂ ਭੱਠਾ ਸਾਹਿਬ ਵਾਲੀ ਸਾਈਡ ਤੋਂ ਆ, ਅਸੀਂ ਦੇ ਕੇ ਆਏ ਸੀ ਤੁਹਾਨੂੰ। ਤੁਸੀਂ ਬਹੁਤ ਮਿਹਨਤ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਹੜੇ ਭੈਣ ਭਰਾ ਜਿਹੜਾ ਪਿਆਰ ਕਰਦੇ ਨਾ, ਐਪਰੀਸ਼ੀਏਟ ਕਰਦੇ ਨੇ, ਉਹਨਾਂ ਨੂੰ ਚੰਗਾ ਵੀ ਲੱਗਦਾ ਮੈਨੂੰ। ਜਿਹੜੇ ਇਹੋ ਜਿਹੇ ਕਰਦੇ ਨੇ ਨੈਗੇਟਿਵ, ਵੈਸੇ ਤਾਂ ਹੁਣ ਆਦਤ ਪੈ ਚੁੱਕੀ ਆ, ਚਾਰ ਪੰਜ ਸਾਲ ਹੋ ਚੁੱਕੇ ਆਪਾਂ ਨੂੰ YouTube ਤੋਂ। ਜਿਹੜੇ ਤੋੜਨਾ ਚਾਹੁੰਦੇ ਨੇ ਨਾ, ਉਹਨਾਂ ਨਾਲ ਪਰਵਾਹ ਹੀ ਨਹੀਂ ਕਰੀਦੀ। ਬਾਕੀ ਦਾ ਟਾਈਮ ਹੀ ਨਹੀਂ ਲੱਗਦਾ ਮੇਰਾ ਉਹਨਾਂ ਦੇ ਬਾਰੇ ਸੋਚਣ ਬਾਰੇ। ਪਹਿਲਾਂ ਥੋੜ੍ਹਾ ਟਾਈਮ ਹੁੰਦਾ ਸੀ ਮੇਰੇ ਕੋਲ, ਮੈਂ ਸੋਚਦੀ ਸੀਗੀ, ਹੁਣ ਨਹੀਂ ਮੈਂ ਇਹਨਾਂ ਬਾਰੇ ਸੋਚਦੀ ਨਹੀਂ। ਆਪਣਾ ਸਿਰਫ ਆਪਾਂ ਮਿਹਨਤ ਕਰੋ, ਆਪਣਾ ਪੂਰਾ ਤੁਸੀਂ ਬੈਸਟ ਦਿਓ, ਕੋਈ ਵੀ ਬੋਲਦਾ ਬੋਲੀ ਜਾਵੇ, ਜਿਹਨੇ ਤੁਹਾਡੇ ਨਾਲ ਚੱਲਣਾ ਵਾ, ਜਿਹਨੇ ਤੁਹਾਡੀ ਕੇਅਰ ਕਰਨੀ ਆ, ਚਾਹੇ ਜਿਹਨੇ ਤੁਹਾਡੀ ਸਪੋਰਟ ਕਰਨੀ, ਉਹਨੇ ਕਰ ਹੀ ਦੇਣੀ ਹੈ। ਤੇ ਜਿਹਨੇ ਨਹੀਂ ਕਰਨੀ ਨਾ, ਉਹ ਕਿੰਨਾ ਵੀ ਪਿੱਛੇ ਖੜਾ ਨਾ, ਉਹਨੇ ਕੋਸ਼ਿਸ਼ ਕਰਨੀ ਹੈ ਕਿ ਲੱਤ ਹੱਥ 'ਚ ਆ ਜਾਏ ਤੇ ਪਿੱਛੇ ਖਿੱਚ ਲਾਂ। ਸੋ ਉਹਨਾਂ ਵਰਗਿਆਂ ਦੀ ਪਰਵਾਹ ਨਾ ਕਰਿਆ ਕਰੋ, ਜਿਹੜੇ ਨਾਲ ਖੜਦੇ ਨੇ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਤੁਸੀਂ ਉਹਨਾਂ ਦੀ ਪਰਵਾਹ ਕਰਿਆ ਕਰੋ। ਅੱਗੇ ਹੋਰ ਕੋਲ ਜੀ।
ਹੋਰ ਕੋਈ ਸਵਾਲ?
ਮਨਪ੍ਰੀਤ ਕੌਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਨਾਮ ਮੇਰੇ ਮਗਰ ਬੋਲਿਆ ਕਰ, ਮਨ।
ਮਨਪ੍ਰੀਤ ਕੌਰ ਜੀ, ਠੀਕ ਹੈ। ਸਤਿ ਸ਼੍ਰੀ ਅਕਾਲ ਮਨਪ੍ਰੀਤ ਕੌਰ ਜੀ। ਸੋ ਇਹੀ ਆਪਾਂ ਅੱਜ ਗੱਲਾਂ ਕਰਨੀਆਂ ਸੀਗੀਆਂ ਵੀ ਪਲੀਜ਼ ਮੈਂ ਨਾ ਐਕਸਪਲੇਨ ਨਹੀਂ ਕਰਨਾ ਚਾਹੁੰਦੀ ਹੁੰਦੀ ਹਰ ਇੱਕ ਨੂੰ ਫੋਨ ਦੇ ਉੱਤੇ, ਜਿਵੇਂ ਕਿ ਸਾਨੂੰ ਆਹ ਦੱਸੋ ਜੀ, ਉਹ ਦੱਸੋ ਜੀ, ਕਿਵੇਂ ਦੱਸ। ਅੱਛਾ, ਹੁਣ ਤੁਹਾਨੂੰ ਆਪਾਂ ਦੱਸਿਆ ਟਾਈਮ ਵੀ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਤੁਸੀਂ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ, ਅਸੀਂ ਫੋਨ ਚੱਕਾਂਗੇ। ਜੇ ਨਹੀਂ ਤੁਹਾਡਾ ਫੋਨ ਚੱਕ ਸਕੇ, ਅਸੀਂ ਬਿਜੀ ਹੋਏ ਵੀ ਕੰਮ ਕਰਦੇ ਹਾਂ, ਤੇ ਤੁਸੀਂ ਆਪਣਾ ਮੈਸੇਜ ਛੱਡ ਸਕਦੇ ਹੋ। ਜੇ ਨਹੀਂ ਮੈਸੇਜ ਛੱਡਿਆ, ਅਸੀਂ ਜਿਹੜੀ ਉਹ ਮਿਸ ਕਾਲ ਦੇਖ ਕੇ ਬੈਕ ਕਾਲ ਵੀ ਲਾਉਂਦੇ ਹਾਂ ਅਸੀਂ। ਬਟ ਕਈ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦੇ ਵੀ ਅਗਲੇ ਦਾ ਵੀ ਟਾਈਮ ਦੇਖੋ। ਹੁਣ ਕਈ ਭੈਣਾਂ ਵੀ ਹੁੰਦੀਆਂ, ਕਈ ਵੀਰ ਵੀ ਇਹੋ ਜਿਹੇ ਹੁੰਦੇ ਆ ਵੀ ਜਦੋਂ ਆਪ ਦੇਖਿਆ ਵੀ ਅਸੀਂ ਫ੍ਰੀ ਹੋ ਗਏ ਹਾਂ, ਭਾਵੇਂ ਵੱਜੇ ਨੇ ਦਸ ਤੇ ਭਾਵੇਂ ਵੱਜੇ ਨੇ ਗਿਆਰਾਂ, ਅਸੀਂ ਬਸ ਅਗਲੇ ਨੂੰ ਫੋਨ ਖੜਕਾ ਦੇਣਾ। ਉਹ ਉਹ ਉਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਐਂ ਲੱਗਦਾ ਕਿ ਜਿਵੇਂ ਲਾਈਵ ਹੀ ਮੈਂ ਬੈਠੀ ਹੁਣੇ ਜਿਵੇਂ ਨਿੰਬੂ ਦਾ ਅਚਾਰ ਬਣਾ ਰਹੀ ਹਾਂ, ਉਹ ਫੋਨ ਕਰਨਗੇ ਰਾਤ ਦੇ ਗਿਆਰਾਂ ਵਜੇ, ਮੈਡਮ ਜੀ ਇਹ ਨਿੰਬੂ ਦਾ ਅਚਾਰ ਜਿਹੜਾ ਪਾ ਰਹੇ ਹੋ ਕੀ ਰੇਟ ਇਹਦਾ? ਇੱਦਾਂ ਨਾ ਕਰਿਆ ਕਰੋ, ਪਲੀਜ਼ ਟਾਈਮ ਚੈੱਕ ਕਰਕੇ ਵੇਖਿਆ ਕਰੋ ਵੀ ਜੇ ਅਸੀਂ ਸੌਣ ਦੀ ਕੋਈ ਸੌਰੀ ਲੰਮੇ ਪਏ ਹਾਂ, ਅਸੀਂ ਸੌਣ ਲੱਗੇ ਹਾਂ, ਕੋਈ ਦੂਸਰਾ ਬੰਦਾ ਵੀ ਹੋਊਗਾ। ਹੁਣ ਕਿਸੇ ਵੇਲੇ ਮੈਨੂੰ ਰੋਟੀ ਨੂੰ ਹੀ ਦਸ ਵੱਜ ਜਾਂਦੇ ਨੇ ਵੀ ਫੋਨਾਂ ਦੇ ਜਵਾਬ ਦਿੰਦੇ ਦਿੰਦੇ। ਸੋ ਕਿਸੇ ਨੂੰ ਮਨਾ ਵੀ ਨਹੀਂ ਕੀਤਾ ਜਾਂਦਾ ਜਦੋਂ ਕੋਈ ਇੱਦਾਂ ਫੋਨ ਕਰਦਾ ਵਾ। ਪਰ ਪਲੀਜ਼ ਇਹੀ ਰਿਕੁਐਸਟ ਆ ਕਿ ਮੈਂ ਵੀ ਇਕੱਲੀ ਹੁੰਦੀ ਹਾਂ, ਕੰਮ ਘਰ ਦਾ ਵੀ ਦੇਖਣਾ, ਬੱਚਿਆਂ ਦਾ ਵੀ ਦੇਖਣਾ, ਰਾਤ ਨੂੰ ਰੋਟੀ ਦਾ ਵੀ ਦੇਖਣਾ। ਸੋ ਤੁਸੀਂ ਇਹ ਟਾਈਮ ਰੱਖੋ ਇੱਕ, ਸ਼ਾਮ ਦੇ ਅੱਠ ਵਜੇ ਤੱਕ ਹੀ ਤੁਸੀਂ ਜਿਹੜਾ ਫੋਨ ਕਰਿਆ ਕਰੋ। ਉਸ ਤੋਂ ਬਾਅਦ ਕਈ ਸਵੇਰੇ ਗੁੱਸਾ ਵੀ ਕਰਦੇ ਸਾਡਾ ਫੋਨ ਨਹੀਂ ਚੱਕਿਆ, ਪਰ ਉਹਨਾਂ ਨੂੰ ਆਪਾਂ ਸਵੇਰੇ ਉੱਠ ਕੇ ਦੱਸਦੇ ਹਾਂ। ਹੁਣ ਮੈਂ ਤੁਹਾਨੂੰ ਲਾਈਵ 'ਚ ਹੀ ਦੱਸ ਦਿੱਤਾ ਵਾ, ਇਹ ਚੱਲਦਾ ਹੀ ਰਹਿਣਾ ਲਾਈਵ ਬਾਅਦ ਦੇ ਵਿੱਚ ਵੀ। ਸੋ ਜਿਹੜੇ ਵੀ ਭੈਣ ਭਰਾ ਨੇ ਫੋਨ ਕਰਨਾ ਹੋਵੇ, ਪਲੀਜ਼ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਜਦੋਂ ਮਰਜ਼ੀ ਤੁਸੀਂ ਫੋਨ ਕਰਿਆ ਕਰੋ।
ਹਰਨੇਕ ਸਿੰਘ ਕਹਿ ਰਹੇ ਆ, ਪੁੱਤ ਮੈਂ ਮੋਟੀ ਮਿਰਚਾਂ ਦਾ ਅਚਾਰ ਤੁਹਾਡੀ ਵੀਡੀਓ ਦੇਖ ਕੇ ਪਾਇਆ ਸੀ।
ਪਾਇਆ ਸੀ ਤੁਹਾਡੀ ਵੀਡੀਓ ਤੇ।
ਪਹਿਲਾਂ ਤੁੜਕਾ ਲਾ ਕੇ ਬਣਾਉਂਦੇ ਸੀਗੇ, ਹੁਣ ਤੁਹਾਡੇ ਤਰੀਕੇ ਨਾਲ ਬਣਾਇਆ।
ਹਾਂਜੀ, ਓਕੇ ਜੀ, ਧੰਨਵਾਦ ਜੀ ਤੁਹਾਡਾ ਬਹੁਤ। Rupinder ji, best, God bless you, I love you. Thank you ਜੀ ਗੁਰਮੀਤ ਜੀ। ਬਲਜੀਤ ਧਾਰੀਵਾਲ ਜੀ, ਸਤਿ ਸ਼੍ਰੀ ਅਕਾਲ ਮੈਮ। ਪੰਜੀਰੀ ਤੇ ਅਚਾਰ ਦੇ ਮੰਗਵਾਇਆ ਸੀ, ਬਹੁਤ ਹੀ ਵਧੀਆ ਟੇਸਟੀ।
ਮੰਗਵਾਇਆ ਸੀ ਬਹੁਤ।
ਹਾਂ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਜਦੋਂ ਇੱਦਾਂ ਤੁਸੀਂ ਦੱਸਦੇ ਹੋ। ਸੋ ਇਹੀ ਚੀਜ਼ ਜਿਹੜੀ ਹੈ ਤੁਹਾਡੀ ਨਾ ਮੈਂ ਸਬੂਤ ਦੇ ਤੌਰ ਤੇ ਵੀ ਰੱਖਦੀ ਹਾਂ। ਕਈ ਜਿਹੜੇ ਭੈਣ ਭਰਾ ਮੈਨੂੰ ਕਹਿ ਦਿੰਦੇ ਕਿ ਮੈਡਮ ਸਾਨੂੰ ਕੀ ਯਕੀਨ ਆ ਕਿ ਤੁਸੀਂ ਸਮਾਨ ਭੇਜ ਦੋਗੇ, ਕੀ ਯਕੀਨ ਆ ਕਿ ਸਵਾਦ ਹੋਊਗਾ ਕਿ ਨਹੀਂ ਸਵਾਦ ਹੋਊਗਾ। ਤੇ ਮੈਂ ਉਹਨਾਂ ਨੂੰ ਇਹ ਕਹਿੰਦੀ ਹੁੰਦੀ ਮੇਰੇ ਨਾ ਵੀਡੀਓ 'ਚ ਆ ਕੇ ਥੱਲੇ ਕਮੈਂਟ ਪੜ੍ਹ ਲਓ, ਹੋਰ ਤਾਂ ਮੇਰੇ ਤੋਂ ਕੋਈ ਸਬੂਤ ਨਹੀਂ ਹੈਗਾ ਹਨਾ। ਤੇ ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਕਮੈਂਟ ਪੜ੍ਹ ਲਓ, ਜੇ ਕੋਈ ਬੈਡ ਕਰਦਾ ਨਾ ਉਹਨੂੰ ਬੈਡ ਕਮੈਂਟ ਵੀ ਆਉਂਦੇ ਆ, ਜੇ ਕੋਈ ਗੁੱਡ ਕਰਦਾ ਤੇ ਗੁੱਡ ਦੇ ਵਧੀਆ ਤੁਹਾਨੂੰ ਕਮੈਂਟ ਵੀ ਆਉਣਗੇ। ਸੋ ਇਹੋ ਜਿਹੇ ਕਮੈਂਟ ਵਧੀਆ ਮੈਨੂੰ ਕਰਦੇ ਰਿਹਾ ਕਰੋ, ਇਹ ਤੁਹਾਡੇ ਸਬੂਤ ਦੇ ਤੌਰ ਤੇ ਮੈਂ ਵਰਤਦੀ ਹੁੰਦੀ ਹਾਂ ਵੀ ਕਿਸੇ ਨੇ ਜੇ ਕਹਿਣਾ ਵਾ ਤੇ ਉਹਨੂੰ ਮੈਂ ਇਹੀ ਚੀਜ਼ ਦਿਖਾ ਸਕਦੀ ਕਿਉਂਕਿ ਤੁਹਾਡਾ ਪਿਆਰ ਆਏ ਜਦੋਂ ਤੁਸੀਂ। ਹੁਣ ਮੈਂ ਕਿਸੇ ਨੂੰ ਨਹੀਂ ਸਿਖਾ ਸਕਦੀ, ਦੇਖੋ ਹੁਣ ਵੀ ਲਾਈਵ 'ਚ ਜਿਹੜੇ ਮੈਨੂੰ ਇਹ ਮੈਸੇਜ ਕਰ ਰਹੇ ਨੇ ਕਿ ਤੁਹਾਡਾ ਸਮਾਨ ਟੇਸਟੀ ਸੀਗਾ ਜਾਂ ਕੁਛ, ਮੈਂ ਕਿਸੇ ਦੇ ਨਾਲ ਗੱਲਬਾਤ ਨਹੀਂ ਕਰਦੀ। ਹਾਂ ਠੀਕ ਆ, ਮੈਂ ਮਾੜਾ ਮੋਟਾ ਜਾਣਦੀ ਹੋਊਂਗੀ, ਉਹ ਵੀ ਜਦੋਂ ਮੈਂ ਨਾਮ ਪੜ੍ਹਦੀ ਹਾਂ, ਉੱਦਾਂ ਨਹੀਂ ਮੈਂ ਕਿਸੇ ਨੂੰ ਜਾਣਦੀ। ਸੋ ਜਿਹੜੇ ਮੈਨੂੰ ਇਹ ਸਵਾਲ ਕਰਦੇ ਆ ਨਾ ਕਿ ਤੁਹਾਡਾ ਸਮਾਨ ਸਵਾਦ ਹੋਊਗਾ ਕਿ ਨਹੀਂ ਸਵਾਦ ਹੋਊਗਾ, ਅਸੀਂ ਐਵੇਂ ਮੰਗਾ ਲਈਏ, ਗਲਤੀ ਨਾ ਕਰ ਲਈਏ, ਸੋ ਇਹ ਜਿਹੜੇ ਕਮੈਂਟ ਪੜ੍ਹ ਸਕਦੇ ਹੋ, ਇਹ ਸਾਰੇ ਭੈਣ ਭਰਾਵਾਂ ਦਾ ਪਿਆਰ ਹੀ ਆ ਜਿਹੜਾ ਉਹਨਾਂ ਨੇ ਸਾਨੂੰ ਇਹ ਜਿਹੜਾ ਕਮੈਂਟ ਕੀਤੇ ਨੇ। ਅੱਜ ਅਜਦੀਪ ਜੀ ਬੋਲਦੇ ਨੇ, ਠਾਕੁਰ ਜੀ ਹਾਂਜੀ, ਤੁਸੀਂ ਚਾਹ ਦਾ ਛੋਟਾ ਪੈਕਟ ਬਣਾ ਸਕਦੇ ਹੋ ਤਾਂ ਜੋ ਆਪਾਂ ਟੇਸਟ ਚੈੱਕ ਕਰ ਸਕੀਏ। ਦੇਖੋ ਜੀ, ਸੌ ਗ੍ਰਾਮ ਦਾ ਆਪਾਂ ਬਣਾਇਆ ਪੈਕਟ, ਤੇ ਜੇ ਦੇਖਾਂਗੇ ਕੋਸ਼ਿਸ਼ ਕਰਕੇ ਜੇ ਪੰਜਾਹ ਗ੍ਰਾਮ ਦਾ ਵੀ ਬਣਿਆ ਤੇ, ਪਰ ਗੱਲ ਪਤਾ ਕੀ ਹੈ ਜੀ, ਮੈਂ ਵੀਹ ਗ੍ਰਾਮ ਤੱਕ ਵੀ ਚੀਜ਼ ਬਣਾਦਾ ਜੇਕਰ ਮੈਂ ਤੁਹਾਡੇ ਕੋਲ ਕੋਰੀਅਰ ਚਾਰਜ ਲੈਣੇ ਹੋਣ। ਮੈਂ ਪਹਿਲਾਂ ਹੀ ਜਿਹੜੀ ਇਹ ਕੰਮ ਸ਼ੁਰੂ ਕੀਤਾ ਸੀਗਾ, ਉਹੀ ਰੂਟੀਨ ਬਣਦੀ ਆਈ ਆ ਵੀ ਮੈਂ ਜ਼ਬਾਨ ਕੀਤੀ ਸੀ ਵੀ ਆਪਾਂ ਆਲ ਇੰਡੀਆ ਦੇ ਵਿੱਚ ਜਿਹੜਾ ਕੋਰੀਅਰ ਚਾਰਜ ਫ੍ਰੀ ਰੱਖਾਂਗੇ। ਸੋ ਤੁਸੀਂ ਪਾਈਆ ਚੀਜ਼ ਮੰਗਾਓ, ਅੱਧਾ ਕਿੱਲੋ ਮੰਗਾਓ, ਮੈਨੂੰ ਕਿੱਲੋ ਦੇ ਹੀ ਚਾਰਜ ਪੈ ਜਾਂਦੇ ਨੇ। ਸੋ ਇਸ ਕਰਕੇ ਮੈਂ ਜ਼ਿਆਦਾਤਰ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਜਿਹੜੀ ਆ ਅੱਧਾ ਕਿੱਲੋ ਕਿੱਲੋ ਦੀ ਹੀ ਪੈਕਿੰਗ ਰੱਖਾਂ। ਇਹ ਵੀ ਆਪਾਂ ਥੋੜ੍ਹੀ ਕੋਸਟਲੀ ਕਰਕੇ ਸੌ ਗ੍ਰਾਮ ਦੀ ਜਿਹੜੀ ਪੈਕਿੰਗ ਰੱਖੀ ਹੈ, ਇਸ ਤੋਂ ਛੋਟੀ ਹੁਣ ਆਪਾਂ ਪੈਕਿੰਗ ਕਿਹੜੀ ਕਰ ਸਕਦੇ ਹਾਂ। ਇੱਕ ਜਿਹੜਾ ਚਾਹ ਦਾ ਮਸਾਲਾ ਵਾ, ਉਹਦੀ ਛੋਟੀ ਪੈਕਿੰਗ ਆਪਾਂ ਤਿਆਰ ਕੀਤੀ, ਉਹ ਉਹ ਵੀ ਬਹੁਤ ਕੋਸਟਲੀ ਹੁੰਦਾ। ਪਰ ਗੱਲ ਇਹ ਆ ਵੀ ਉਹ ਇਕੱਲਾ ਨਹੀਂ ਮੈਂ ਭੇਜ ਸਕਦੀ, ਜੇਕਰ ਉਹਦੇ ਨਾਲ ਤੁਸੀਂ ਕੋਈ ਹੋਰ ਸਮਾਨ ਮੰਗਵਾਉਂਦੇ ਹੋ ਤਾਂ ਕਿ ਮੈਨੂੰ ਵੀ ਥੋੜ੍ਹਾ ਫਾਇਦਾ ਹੋਵੇ, ਕਿਉਂਕਿ ਹੁਣ ਤੁਸੀਂ ਪੰਜਾਹ ਗ੍ਰਾਮ ਚੀਜ਼ ਮੰਗਾਈ ਹੈ ਤੇ ਉਹਨਾਂ ਨੇ ਸਾਡੇ ਕੋਲ ਪੈਸੇ ਦੇਖੋ ਕਿੱਲੋ ਦੇ ਲੈਣੇ ਆ, ਅੱਧਾ ਕਿੱਲੋ ਦੇ ਲੈਣੇ ਆ, ਤੇ ਉਹ ਕਿੰਨਾ ਮੈਨੂੰ ਮਹਿੰਗਾ ਪੈ ਜਾਂਦਾ। ਸੋ ਇਸ ਕਰਕੇ ਆਪਾਂ ਜਿਹੜਾ ਥੋੜ੍ਹਾ ਛੋਟਾ ਪੈਕਟ ਨਹੀਂ ਕਰ ਸਕਦੇ, ਵੈਸੇ ਕੋਸ਼ਿਸ਼ ਕਰਕੇ ਦੇਖਾਂਗੇ। ਹਾਂਜੀ, ਅੱਗੇ ਪਹੁੰਚ ਜਸਪ੍ਰੀਤ ਬਰਾੜ ਜੀ, ਦੀਦੀ ਪਰਵਾਹ ਨਾ ਕਰੋ, ਲੋਕਾਂ ਨੇ ਗੁਰੂ ਜੀ ਨੂੰ ਨਹੀਂ ਛੱਡਿਆ। ਇਹ ਤਾਂ ਮੈਂ ਪਰਵਾਹ ਕਰਨੀ ਮੈਡਮ ਤਾਂ ਹੀ ਤੁਹਾਨੂੰ ਕਿਹਾ ਛੱਡ ਦਿੱਤੀ ਆ। ਜੇ ਤੁਸੀਂ ਚੰਗਾ ਕਰੋਗੇ ਨਾ, ਚੰਗੇ ਨੂੰ ਵੀ ਇਹਨਾਂ ਦੁਨੀਆ ਨੇ ਬੋਲਣਾ, ਮਾੜੇ ਨੂੰ ਤਾਂ ਬੋਲਣਾ ਬੋਲਣਾ ਵਾ, ਚੰਗੇ ਨੂੰ ਵੀ ਬੋਲਣਾ ਵਾ। ਇਹ ਜਿਹੜੀ ਇਹ ਦੋ ਤਰ੍ਹਾਂ ਦੀ ਦੁਨੀਆ, ਦਿਮਾਗ ਆਪਾਂ ਕਿਸੇ ਦਾ ਨਹੀਂ ਪੜ੍ਹ ਸਕਦੇ, ਕਿਸੇ ਨੂੰ ਨਹੀਂ ਆਪਾਂ ਸਮਝ ਸਕਦੇ, ਕਿਸੇ ਦੀ ਹੋਰ ਨੇਚਰ ਹੁੰਦੀ ਹੈ, ਕਿਸੇ ਦੀ ਹੋਰ ਸੋਚ ਹੁੰਦੀ ਹੈ। ਸੋ ਇਸ ਕਰਕੇ ਇਹਨਾਂ ਗੱਲਾਂ ਵੱਲ ਤੇ ਆਪਾਂ ਆਉਂਦੇ ਨਹੀਂ। ਅੱਗੇ ਜਸਪ੍ਰੀਤ ਬਰਾੜ ਜੀ ਬੋਲਦੇ ਨੇ, ਦੀਦੀ ਆਮਲਾ ਅਚਾਰ ਅਦਰਕ ਮਿਕਸ ਅਚਾਰ ਹੈਗਾ ਜੀ, ਮੈਂ ਮੰਗਵਾਉਣਾ। ਹਾਂਜੀ ਜੀ, ਤੁਸੀਂ ਸਾਡੇ ਜਿਹੜਾ ਵੀਡੀਓ ਵਿੱਚ ਨੰਬਰ ਦਿੱਤਾ ਉੱਤੇ ਤੁਸੀਂ ਫੋਨ ਕਰਕੇ ਮੰਗਵਾ ਸਕਦੇ ਹੋ। ਅਚਾਰ ਸਾਰੇ ਹੀ ਤਿਆਰ ਨੇ ਹੋਣ ਵਾਲੇ ਸੀਜ਼ਨ ਵਾਲੇ, ਜਿਹੜਾ ਨਹੀਂ ਤਿਆਰ ਹੁੰਦਾ ਉਹ ਆਪਾਂ ਆਰਡਰ ਤੇ ਤਿਆਰ ਕਰਦੇ ਹਾਂ। ਜਿਵੇਂ ਹੁਣ ਭੇ ਦਾ ਅਚਾਰ ਆ, ਉਹ ਖਤਮ ਹੋ ਚੁੱਕਾ, ਹੁਣ ਅਸੀਂ ਉਹ ਫੇਰ ਜੇ ਸਾਨੂੰ ਮਿਲਿਆ, ਕਿਉਂਕਿ ਇਹੋ ਜਿਹੀ ਚੀਜ਼ਾਂ ਜਿਹੜੀ ਘੱਟ ਮਿਲਦੀਆਂ ਨੇ, ਸੋ ਉਹ ਆਪਾਂ ਤਿਆਰ ਕਰਾਂਗੇ। ਨਿੰਬੂ ਦਾ ਹੁੰਦਾ ਜੀ ਆਪਣੇ ਕੋਲ ਖੱਟਾ ਮਿੱਠਾ, ਮੋਟੀ ਮਿਰਚ ਦਾ ਵੀ ਆਪਾਂ ਤਿਆਰ ਕਰ ਰਹੇ ਹਾਂ, ਬਾਕੀ ਛੋਟੀਆਂ ਮਿਰਚਾਂ, ਗਲਗਲ, ਔਲਾ, ਹਰੀ ਮਿਰਚ, ਇਹ ਸਾਰਾ ਕੁਛ ਆਪਾਂ ਅਚਾਰ ਆਪਣੇ ਕੋਲ ਤਿਆਰ ਹੈਗੇ ਨੇ। ਤੇ ਜਿਹੜਾ ਗਾਜਰ ਗੋਭੀ ਵਾਲਾ ਜ਼ਿਆਦਾ ਸਵਾਲ ਆ ਰਹੇ ਨੇ ਕਿ ਹੁਣ ਮੈਨੂੰ ਫੋਨ ਵੀ ਜ਼ਿਆਦਾਤਰ ਆਉਂਦੇ, ਮੈਡਮ ਤੁਸੀਂ ਗਾਜਰ ਗੋਭੀ ਦਾ ਅਚਾਰ ਤਿਆਰ ਕੀਤਾ। ਦੇਖੋ ਜੇ ਪ੍ਰੋਪਰਲੀ ਨਾ ਗਾਜਰ ਵਧੀਆ ਨਹੀਂ ਆ ਰਹੀ ਜਿਹੜੀ ਅਚਾਰ ਵਾਸਤੇ ਚਾਹੀਦੀ ਹੁੰਦੀ ਆ, ਸੋ ਆਪਾਂ ਅਗਲੇ ਮਹੀਨੇ ਤੱਕ ਉਹ ਅਚਾਰ ਦੀ ਵੀ ਤਿਆਰੀ ਕਰਾਂਗੇ ਤੇ ਉਹ ਵੀ ਅਚਾਰ ਜਿਹੜਾ ਤੁਸੀਂ ਮੰਗਵਾ ਸਕਦੇ ਹੋ ਸਾਡੇ ਕੋਲ।
ਹਰਨੇਕ ਸਿੰਘ ਜੀ, ਚਾਹ ਦੇ ਮਸਾਲੇ ਦਾ ਰੇਟ ਕੀ ਹੈ ਪੁੱਤਰ, ਵੜੀਆਂ ਦਾ ਰੇਟ ਕੀ ਹੈ ਪੁੱਤਰ? ਤੁਸੀਂ ਹਰਨੇਕ ਸਿੰਘ ਜੀ ਸਾਨੂੰ ਫੋਨ ਕਰੋ ਸਾਡੇ ਨੰਬਰ ਤੇ, ਫਿਰ ਮੈਂ ਸਾਰੇ ਜਿਹੜੇ ਤੁਹਾਨੂੰ ਦੱਸੂੰਗੀ ਰੇਟ, ਕਿਹੜੀ ਕਿਹੜੀ ਚੀਜ਼ ਦਾ ਤੁਸੀਂ ਰੇਟ ਪੁੱਛਦੇ ਹੋ। ਸੋ ਇਸ ਚੀਜ਼ ਦੀ ਮੈਨੂੰ ਬਹੁਤ ਘਾਟ ਰਹਿੰਦੀ ਹੈ ਕਿ ਮੇਰੇ ਕੋਲ ਜੇ ਉਹ ਸਲਿੱਪ ਤਿਆਰ ਹੋਵੇ ਨਾ, ਮੈਂ ਜ਼ਰੂਰ ਲਿਸਟ ਤਿਆਰ ਕਰੂੰਗੀ ਹੁਣ ਥੋੜ੍ਹੇ ਦਿਨਾਂ ਤੱਕ ਹੀ, ਫਿਰ ਆਪਾਂ ਤੁਹਾਨੂੰ ਹਰ ਇੱਕ ਨੂੰ ਫੋਨ ਤੇ ਭੇਜ ਦਿਆ ਕਰਾਂਗੇ ਜਿਹਨੇ ਵੀ ਸਾਡੇ ਨਾਲ ਗੱਲਬਾਤ ਕਰਨੀ ਹੋਵੇ। ਧੰਨਵਾਦ ਜੀ। ਸੌ ਗ੍ਰਾਮ ਦਾ ਠੀਕ ਹੈ, ਕਿੰਨੇ ਦਾ ਦਿਨ ਦਿੰਨੇ ਹੋ? ਉਹ ਵੀ ਤੁਸੀਂ ਫੋਨ ਕਰਕੇ ਪੁੱਛੋ ਜੀ, ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿੰਨੇ ਦਾ ਚਾਹ ਦਾ ਸੌ ਗ੍ਰਾਮ ਦਾ ਉਹ ਪੈਕੇਟ। ਬਾਕੀ ਬਹੁਤ ਹੀ ਵਧੀਆ ਚੀਜ਼ ਆ, ਉਸ ਚੀਜ਼ ਨੂੰ ਤਾਂ ਮੈਂ ਕਹੂੰਗੀ ਵੀ ਤੁਸੀਂ ਸਾਰੇ ਹੀ ਮੰਗਾਓ। ਦੇਖੋ ਆਪਾਂ ਪੱਤੀ ਲਿਆ ਕੇ ਆਪਾਂ ਪੀ ਕੇ ਆਪਣਾ ਸਿਹਤ ਕਿੰਨੀ ਖਰਾਬ ਕਰਦੇ ਹਾਂ, ਜੇਕਰ ਤੁਸੀਂ ਉਹ ਪੀਣ ਲੱਗ ਜਾਓਗੇ ਨਾ, ਇੱਕ ਤਾਂ ਚਾਹ ਦੀ ਲਤ ਤੁਹਾਡੀ ਜਿਹੜੀ ਉਹ ਛੁੱਟ ਜਾਊਗੀ, ਦੂਸਰੀ ਗੱਲ ਆ ਕਿ ਉਹਦੇ ਫਾਇਦੇ ਬਹੁਤ ਨੇ, ਉਹਦੇ ਵਿੱਚ ਬਹੁਤ ਸਾਰੀਆਂ ਜੜੀ ਬੂਟੀਆਂ ਨੇ ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਵੀ ਦੱਸੀਆਂ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਤੁਸੀਂ ਮੇਰੀ ਉਹ ਦੇਸੀ ਚਾਹ ਪੱਤੀ ਵਾਲੀ ਜਿਹੜੀ ਵੀਡੀਓ ਦੇਖ ਸਕਦੇ ਹੋ, ਉਹਦੇ ਵਿੱਚ ਆਪਾਂ ਜੜੀ ਬੂਟੀਆਂ ਦੇ ਨਾਮ ਵੀ ਦੱਸੇ ਨੇ। ਹਾਂ, ਜੇ ਤੁਸੀਂ ਘਰੇ ਵੀ ਬਣਾਉਣਾ, ਮੈਂ ਕੋਸ਼ਿਸ਼ ਵੱਧ ਤੋਂ ਵੱਧ ਇਹ ਕਰਦੀ ਹੁੰਦੀ ਹਾਂ ਵੀ ਤੁਸੀਂ ਜੇ ਘਰੇ ਬਣਾਉਣੀ ਹੈ ਚੀਜ਼ ਤੇ ਘਰੇ ਵੀ ਬਣਾ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਸਾਡੇ ਕੋਲ ਹੀ ਮੰਗਾਉਣੀ ਆ। ਹਾਂ, ਜਿਨ੍ਹਾਂ ਕੋਲ ਨਹੀਂ ਬਣਦੀ ਉਹ ਤੁਸੀਂ ਸਾਡੇ ਕੋਲ ਮੰਗਾ ਸਕਦੇ ਹੋ। ਬਾਕੀ ਹਰਨੇਕ ਸਿੰਘ ਜੀ ਕਹਿੰਦੇ ਆ ਠੀਕ ਆ ਪੁੱਤਰ ਜੀ, ਤੁਹਾਡਾ ਧੰਨਵਾਦ ਜੀ, ਤੁਸੀਂ ਮੇਰੀ ਗੱਲ ਮੰਨੀ ਆ। ਸੋ ਤੁਸੀਂ ਮੈਨੂੰ ਫੋਨ ਕਰੋ ਤੇ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਰੇਟ ਦੱਸ ਸਕਦੀ ਹਾਂ। ਬਾਕੀ ਜਿਹੜੇ ਭੈਣ ਭਰਾ ਜ਼ਿਆਦਾ ਰੇਟ ਬਾਰੇ ਸੋਚਦੇ ਆ ਨਾ ਵੀ ਮੈਡਮ ਜਿਹੜੀ ਬਹੁਤ ਸਮਾਨ ਤੁਹਾਡਾ ਕੋਸਟਲੀ ਹੈ ਜਾਂ ਕਿੱਦਾਂ ਵੀ ਆ ਕਹਿ ਦਿੰਦੇ ਕਈ, ਪਰ ਇਹ ਸੋਚੋ ਕਿ ਤੁਸੀਂ ਅੱਜ ਮਹਿੰਗਾ ਸਮਾਨ ਖਾ ਕੇ ਆਪਣੀ ਸਿਹਤ ਤਾਂ ਨਹੀਂ ਖਰਾਬ ਕਰੋਗੇ। ਤੁਸੀਂ ਸਸਤਾ ਸਮਾਨ ਖਾ ਕੇ ਆਪਣੀ ਸਿਹਤ ਖਰਾਬ ਕਰਦੇ ਹੋ, ਫਿਰ ਹੋਸਪਿਟਲ ਜਾਂਦੇ ਹੋ, ਡਾਕਟਰਾਂ ਦੀਆਂ ਲਾਈਨਾਂ 'ਚ ਲੱਗਦੇ ਹੋ, ਉੱਥੇ ਇੰਨੇ ਪੈਸੇ ਦਿੰਦੇ ਹੋ। ਮੇਰੇ ਨਾਲ ਕਹਿ ਦੇਣਗੇ ਕਿ ਮੈਡਮ ਜੀ ਹੁਣ ਤੋਂ ਥੋੜ੍ਹਾ ਘੱਟ ਨਹੀਂ ਹੋ ਸਕਦਾ ਜੀ, ਤੇ ਉੱਥੇ ਡਾਕਟਰ ਨੂੰ ਆਪਾਂ ਕਦੀ ਨਹੀਂ ਜਾ ਕੇ ਕਹਿੰਦੇ, ਮੈਂ ਵੀ ਨਹੀਂ ਕਹਿੰਦੀ, ਕੋਈ ਵੀ ਨਹੀਂ ਕਹਿੰਦਾ, ਆਪਾਂ ਕੋਈ ਕਹਿ ਹੀ ਨਹੀਂ ਸਕਦੇ ਵੀ ਘੱਟ ਕਰ ਲਓ। ਜੇ ਤੁਸੀਂ ਕਹੋਗੇ ਨਾ ਵੀ ਸਾਡੇ ਕੋਲ ਇੰਨੇ ਪੈਸੇ, ਉਹਨਾਂ ਕਹਿਣਾ ਮੈਡੀਸਨ ਘੱਟ ਕਰ ਦਿੰਦੇ ਆ। ਸੋ ਪਰਮਾਤਮਾ ਕਰੇ ਮਾੜੇ ਥਾਂ ਤੇ ਪੈਸਾ ਕਦੇ ਨਾ ਲੱਗੇ, ਇਹੋ ਜਿਹੇ ਚੰਗੇ ਕੰਮਾਂ ਤੇ। ਹਾਂ, ਜੇ ਤੁਸੀਂ ਕੋਈ ਖਾਣ ਵਾਲੀ ਚੀਜ਼ ਜਿਹੜੀ ਆਪਣੇ ਆਹ ਬੋਡੀ ਨੇ ਆਪਣੇ ਨਾਲ ਚੱਲਣਾ, ਇਹੀ ਜਿਹੜੀ ਮੇਨ ਚੀਜ਼ ਆ ਉਹਦੇ ਅੰਦਰ ਜੇ ਤੁਸੀਂ ਸਸਤੀ ਚਾਹੇ ਹਾਨੀਕਾਰਕ ਕੋਈ ਚੀਜ਼ ਖਾਂਦੇ ਹੋ, ਉਹਦੇ ਵਿੱਚ ਬਾਡੀ ਦਾ ਨਹੀਂ ਤੁਹਾਡਾ ਕਸੂਰ ਆ। ਤੇ ਜੇ ਉੱਥੇ ਤੁਸੀਂ ਪੈਸੇ ਵੱਧ ਲਾ ਕੇ ਵਧੀਆ ਸਮਾਨ ਖਾਂਦੇ ਹੋ ਤੇ ਉਹਦੇ ਵਿੱਚ ਜਿਹੜਾ ਉਹ ਤੁਹਾਡਾ ਹੀ ਫਾਇਦਾ ਹੈ, ਕਿਉਂਕਿ ਤੁਹਾਡੀ ਬਾਡੀ ਵਧੀਆ ਰਹੂਗੀ, ਕੋਈ ਬਿਮਾਰੀ ਨਹੀਂ ਲੱਗੂਗੀ। ਜਦੋਂ ਕੋਈ ਪ੍ਰੋਬਲਮ ਬਿਮਾਰੀ ਲੱਗ ਜਾਂਦੀ ਹੈ ਨਾ, ਬਹੁਤ ਔਖਾ ਹੁੰਦਾ ਜੇ। ਜਿਨ੍ਹਾਂ ਨੂੰ ਲੱਗੀ ਆ ਉਹਨਾਂ ਨੂੰ ਪੁੱਛ ਕੇ ਦੇਖੋ ਕਿੰਨੀ ਜ਼ਿਆਦਾ ਪ੍ਰੋਬਲਮ ਹੁੰਦੀ ਆ, ਉਦੋਂ ਉਸ ਚੀਜ਼ ਨੂੰ ਪਛਤਾਉਂਦੇ ਨੇ। ਜਿੰਨਾ ਮਰਜ਼ੀ ਕਿਸੇ ਵੇਲੇ ਪੈਸਾ ਚੱਕੀ ਫਿਰੋ, ਜੇ ਨਹੀਂ ਪ੍ਰੋਬਲਮ ਨੇ ਠੀਕ ਹੋਣਾ ਤਾਂ ਨਹੀਂ ਹੋਣਾ। ਸੋ ਪੈਸੇ ਦੇ ਨਾਲ ਕੁਛ ਨਹੀਂ ਬਣਦਾ, ਪੈਸੇ ਵੱਲ ਨਾ ਸੋਚਿਆ ਕਰੋ, ਇਹ ਦੇਖਿਆ ਕਰੋ ਕਿ ਅਸੀਂ ਸਾਫ਼ ਸੁਥਰਾ ਆਪਣੇ ਬੱਚਿਆਂ ਨੂੰ ਖਵਾ ਰਹੇ ਹਾਂ, ਅਸੀਂ ਸਾਫ਼ ਸੁਥਰਾ ਖਾ ਰਹੇ ਹਾਂ। ਹਰਨੇਕ ਸਿੰਘ ਜੀ, ਚਾਹ ਦੇ ਮਸਾਲੇ ਦਾ ਰੇਟ ਉਹ ਦੱਸਿਆ ਜੀ ਤੁਹਾਨੂੰ, ਮੈਂ ਦੱਸ ਦਿੱਤਾ, ਠੀਕ ਹੈ। ਜਸਪ੍ਰੀਤ ਕੌਰ ਜੀ, ਦੀਦੀ ਮੈਂ ਗਾਜਰ ਗੋਭੀ ਦਾ ਪੰਜ ਕੇ ਜੀ ਲੈਣਾ ਹੈ, ਸ਼ੱਕਰ ਹੈਗੀ ਆ, ਮੈਂ ਕਾਲ ਕਰਾਂਗੀ। ਠੀਕ ਹੈ ਜੀ, ਤੁਸੀਂ ਕਰ ਸਕਦੇ ਹੋ ਪੰਦਰਾਂ ਮਿੰਟ ਰੁਕ ਕੇ, ਜਦੋਂ ਆਪਾਂ ਲਾਈਵ ਬੰਦ ਕਰਾਂਗੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਤੇ ਜਿਹੜੀ ਜਿਹੜੀ ਚੀਜ਼ ਸਾਡੇ ਕੋਲ ਹੈਗੀ ਆ ਉਹ ਆਪਾਂ ਤੁਹਾਨੂੰ ਦੱਸ ਦਾਂਗੇ। ਸੋ ਇਹ ਜਿਹੜਾ ਮੈਂ ਛੋਟਾ ਜਿਹਾ ਲਾਈਵ ਕਰਨਾ ਸੀਗਾ ਅੱਧੇ ਕੁ ਘੰਟੇ ਦਾ, ਕਿਉਂਕਿ ਟਾਈਮ ਮੇਰੇ ਕੋਲ ਥੋੜ੍ਹਾ ਹੈ। ਹੁਣ ਆਪਾਂ ਜਿਹੜਾ ਲਾਈਵ ਦੇ ਵਿੱਚ ਜਿਹੜੇ ਭੈਣ ਭਰਾਵਾਂ ਦੇ ਸਵਾਲ ਰਹਿ ਗਏ ਨੇ, ਤੁਸੀਂ ਚਾਰ ਵਜੇ ਫੇਰ ਆਪਾਂ ਲਾਈਵ ਹੋਵਾਂਗੇ, ਤੁਸੀਂ ਉਦੋਂ ਫਿਰ
ਆਪਾਂ ਉਹ ਸੈੱਲਾਂ ਤੇ ਗੱਲ ਕਰਾਂਗੇ ਜਿਹੜੀ ਵੀ ਬੁਖਾਰ ਹੋ ਗਿਆ।
ਫਿਰ ਤੁਸੀਂ ਉਦੋਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਉਦੋਂ ਆਪਾਂ ਗੱਲਬਾਤ ਕਰਾਂਗੇ ਕਿ ਜਿਵੇਂ ਹੁਣ ਤੁਹਾਨੂੰ ਪਤਾ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਆ ਡੇਂਗੂ ਬੁਖਾਰ ਦੀ, ਚਾਹੇ ਸੈੱਲ ਘੱਟ ਰਹੇ ਨੇ, ਆਮ ਹੀ ਡਾਕਟਰ ਕਹਿ ਦਿੰਦੇ ਜੀ ਤੁਹਾਡੇ ਸੈੱਲ ਘੱਟ ਗਏ ਨੇ, ਫਿਰ ਡਾਕਟਰ ਸੈੱਲ ਚੜਾਉਂਦੇ ਨੇ ਜਿਹੜੇ, ਉਹ ਕੀ ਸਹੀ ਨੇ ਸਾਡੇ ਸਰੀਰ ਵਾਸਤੇ ਕਿ ਨਹੀਂ ਸਹੀ, ਚਾਹੇ ਉਹਨੂੰ ਆਪਾਂ ਠੀਕ ਕਿਵੇਂ ਕਰ ਸਕਦੇ ਹਾਂ। ਕਿਉਂਕਿ ਤੁਸੀਂ ਜਦੋਂ ਹੋਸਪਿਟਲ ਚਲ ਜਾਂਦੇ ਹੋ ਨਾ, ਤੁਸੀਂ ਇੱਕ ਪੇਸ਼ੈਂਟ ਨਹੀਂ ਰਹਿ ਜਾਂਦੇ। ਤੁਸੀਂ ਜਿਹੜੇ ਤਾਂ ਸਹੀ ਡਾਕਟਰ ਉਹਨਾਂ ਵਾਸਤੇ ਪੇਸ਼ੈਂਟ ਹੋ, ਜਿਹੜੇ ਨਹੀਂ ਸਹੀ ਡਾਕਟਰ ਨਾ, ਜਿਨ੍ਹਾਂ ਨੂੰ ਸਿਰਫ ਲਾਲਚ ਆ ਪੈਸੇ ਤੱਕ, ਉਹਨਾਂ ਵਾਸਤੇ ਤੁਸੀਂ ਸਿਰਫ ਏ ਟੀ ਐਮ ਹੁੰਦੇ ਹੋ। ਵੀ ਤੁਸੀਂ ਜਿੰਨਾ ਵੀ ਉਹ ਤੁਹਾਨੂੰ ਏ ਟੀ ਐਮ 'ਚ ਜਿਵੇਂ ਆਪਾਂ ਪਾਉਂਦੇ ਹਾਂ ਉਹਨੂੰ ਅਤੇ ਪੈਸੇ ਕੱਢਦੇ ਹਾਂ ਕਾਰਡ ਪਾ ਕੇ, ਸੋ ਉਸੇ ਤਰ੍ਹਾਂ ਡਾਕਟਰ ਨੇ ਤੁਹਾਡੇ ਕੋਲ ਪੈਸੇ ਲੈਣੇ ਹੁੰਦੇ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਵੀ ਸੈੱਲ ਕਿਵੇਂ ਆਪਾਂ ਪੂਰੇ ਕਰ ਸਕਦੇ ਹਾਂ, ਚਾਹੇ ਘਟੇ ਹੁੰਦੇ ਆ ਕਿ ਨਹੀਂ ਘਟੇ ਹੁੰਦੇ, ਇਹ ਸਾਰੇ ਟੋਪਿਕ 'ਤੇ ਆਪਾਂ ਸ਼ਾਮ ਨੂੰ ਚਾਰ ਵਜੇ ਗੱਲ ਕਰਾਂਗੇ ਜੀ। ਗੁਰਪ੍ਰੀਤ ਸਿੰਘ ਜੀ ਬੋਲਦੇ ਨੇ, ਮੈਂ ਵੀ ਤੁਹਾਡੀ ਰੈਸਪੀ ਗਾਰਲਿਕ ਪਿਕਲ ਬਣਾਇਆ ਸੀ, ਸੱਚੀ ਬਹੁਤ ਵਧੀਆ ਲੱਗਿਆ। ਧੰਨਵਾਦ ਜੀ ਗੁਰਪ੍ਰੀਤ ਜੀ ਤੁਹਾਡਾ। ਸੋ ਜਿੰਨੇ ਭੈਣ ਭਰਾ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਲਾਈਵ ਬਾਅਦ 'ਚ ਵੀ ਦੇਖਣਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਲਾਈਵ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਸ਼ਾਮ ਨੂੰ ਚਾਰ ਵਜੇ। ਜਿੰਨੇ ਵੀ ਭੈਣ ਭਰਾ ਹੁਣ ਹਾਜ਼ਰ ਹੋਏ ਨੇ ਨਾ, ਪਲੀਜ਼ ਸ਼ਾਮ ਨੂੰ ਚਾਰ ਵਜੇ ਫੇਰ ਹਾਜ਼ਰ ਹੋਏ ਜੀ ਤੁਸੀਂ, ਕਿਉਂਕਿ ਤੁਹਾਡੀ ਭੈਣ ਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਸੋ ਇਸ ਕਰਕੇ ਤੁਸੀਂ ਸ਼ਾਮ ਨੂੰ ਜ਼ਰੂਰ ਲਾਈਵ ਦੇ ਵਿੱਚ ਹਾਜ਼ਰ ਹੋਇਓ ਤੇ ਫਿਰ ਇੱਕ ਲਾਈਵ ਆਪਾਂ ਕੱਲ੍ਹ ਨੂੰ ਕਰਾਂਗੇ, ਉਹਦਾ ਟਾਈਮ ਜਿਹੜਾ ਆਪਾਂ ਕਮਿਊਨਿਟੀ ਪਾ ਕੇ ਤੁਹਾਨੂੰ ਦੱਸ ਦਾਂਗੇ। ਗੁਰਪ੍ਰੀਤ ਸਿੰਘ ਜੀ ਬੋਲਦੇ ਨੇ, ਗਾਜਰ ਗੋਭੀ ਮੂਲੀ ਦਾ ਵੀ ਅਚਾਰ ਬਣਾਓ ਜੀ। ਆਪਾਂ ਅਗਲੇ ਮਹੀਨੇ ਬਣਾਵਾਂਗੇ ਜਦੋਂ ਵਧੀਆ ਸਾਰੇ ਸ਼ਲਗਮ ਵੀ ਵਧੀਆ ਹੋ ਗਏ ਤੇ ਗਾਜਰ ਵੀ ਵਧੀਆ ਹੋ ਗਈ। ਅੱਗੇ ਜੀ ਦੀਦੀ ਸੀ ਸਲੂਟ ਆ। ਓਕੇ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਚਲੋ ਆਪਾਂ ਇਸ ਲਾਈਵ ਦਾ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਜੀ ਸ਼ਾਮ ਨੂੰ। ਸਤਿ ਸ਼੍ਰੀ ਅਕਾਲ ਜੀ।